ਬਾਈ ਜੀ, ਤੁਹਾਡੇ ਤੇ ਇਲਜ਼ਾਮ ਲੱਗ ਰਿਹਾ ਵੀ ਤੁਸੀਂ ਇੱਕ ਘਰ ਜਿਹੜਾ ਹੈ ਉਸ ਨੂੰ ਖਰਾਬ ਕਰ ਦਿੱਤਾ, ਇੱਕ ਵਸਿਆ ਹੋਇਆ ਘਰ ਸੀਗਾ, ਤੁਹਾਡੇ ਕਰਕੇ ਉਹ ਉਜੜ ਗਿਆ।
ਸਾਡਾ ਰਿਸ਼ਤਾ ਖਰਾਬ ਹੋਣ ਦਾ ਕਾਰਨ ਇਹ ਲੜਕਾ ਹੈ।
ਮੇਰੇ ਪਿੰਡ ਦੇ ਸਰਪੰਚ ਨੂੰ ਫੋਨ ਕਰਕੇ ਕਹਿੰਦਾ ਜੀ, ਕਹਿੰਦਾ ਵੀ ਇਹਦੇ ਕੋਲ ਮੇਰੀ ਘਰ ਵਾਲੀ ਦੀਆਂ ਇੰਟੀਮੇਟ ਫੋਟੋਜ਼ ਨੇ ਤੇ ਮੈਨੂੰ ਧਮਕੀ ਦੇ ਰਿਹਾ ਜੀ ਇਹ। ਭਾਜੀ, ਮੇਰੀ ਇੰਸਟਾਗ੍ਰਾਮ ਪ੍ਰੋਫਾਈਲ ਪਹਿਲਾਂ ਓਪਨ ਸੀ, ਉਤੋਂ ਇਹਨੇ ਮੇਰੀਆਂ ਸਾਰੀਆਂ ਫੋਟੋਆਂ ਚੱਕੀਆਂ, ਠੀਕ ਆ। ਉਤੋਂ ਫੋਟੋਆਂ ਚੱਕ ਕੇ ਮੇਰੀ ਇਹਨੇ ਫੇਕ ਆਈਡੀ ਬਣਾਈ, ਉੱਤੇ ਮੇਰੀ ਫੇਕ ਆਈਡੀ ਬਣਾ ਕੇ ਉੱਤੇ ਲਿਖ ਰਿਹਾ ਵੀ ਇਹਨੇ ਮੇਰੀ ਵਾਈਫ ਦਾ ਰੇਪ ਕੇਸ ਕੀਤਾ। ਜਿਹੜਾ ਇਹ ਵੀਡੀਓ 'ਚ ਕਹਿ ਰਿਹਾ ਕਿ ਮੈਂ ਇਹਨੂੰ ਗਾਲਾਂ ਕੱਢੀਆਂ, ਮੈਂ ਇਹਨੂੰ ਧਮਕੀਆਂ ਦਿੱਤੀਆਂ, ਭਾਜੀ ਮੈਨੂੰ ਦਿਖਾਓ ਕਿੱਥੇ ਪ੍ਰੂਫ ਹੈਗਾ ਇਹਦੇ ਕੋਲ ਵੀ ਮੈਂ ਇਹਨੂੰ ਧਮਕੀਆਂ ਦਿੱਤੀਆਂ। ਸਗੋਂ ਇਹ ਮੈਨੂੰ ਧਮਕੀਆਂ ਦਿੰਦਾ ਸੀ ਵੀ ਮੈਂ ਤੇਰੇ ਘਰਦਿਆਂ ਨੂੰ ਮਾਰ ਦੂੰ, ਮੈਂ ਤੈਨੂੰ ਮਾਰ ਦੂੰ ਕੈਨੇਡਾ ਆ ਕੇ, ਮੈਂ ਇਹ ਕਰ ਦੂੰ। ਮੈਂ ਭਾਜੀ ਕੁਝ ਤਾਂ ਨਹੀਂ ਕੀਤਾ ਸੀ ਵੀ ਮੈਂ ਕਿਹਾ ਇਹਦੇ ਨਿਆਣੇ ਆ, ਬੱਚੇ ਆ, ਵੀ ਛੱਡ ਪਰੇ, ਮੈਂ ਕਿਹਾ ਸੁਧਰ ਜੂਗਾ। ਮੈਂ ਇਹਨੂੰ ਸਮਝਾਇਆ ਵੀ, ਮੈਂ ਕਿਹਾ ਬਾਈ ਤੂੰ, ਮੈਂ ਕਿਹਾ ਲੋਕਾਂ ਦੀਆਂ ਗੱਲਾਂ 'ਚ ਨਾ ਆ, ਵੀ ਮੈਂ ਕਿਹਾ ਤੂੰ ਆਪਣਾ ਘਰ ਆਪ ਖਰਾਬ ਕਰ ਰਿਹਾ। ਤੁਹਾਨੂੰ ਚੈਟ ਦੀ ਗੱਲ,
WhatsApp ਤੇ ਚੈਟ ਹੈ, ਉਹ ਤੇ ਲਵ you ਵਰਗੀਆਂ, ਟੇਕ ਕੇਅਰ ਵਰਗੀਆਂ ਗੱਲਾਂ ਲਿਖੀਆਂ ਹੋਈਆਂ।
ਹਾਂਜੀ, ਮੈਂ ਤੁਹਾਨੂੰ ਉਹਦੀ ਵੀ ਦੱਸਾਂ ਭਾਜੀ ਚੈਟ ਦੀ। ਮੇਰੀ ਉਹਦੇ 'ਚ ਹੈਲੋ ਹਾਈ ਦੀ ਚੈਟ ਮੇਰੀ ਸ਼ੁਰੂ 'ਚ ਹੈਗੀ ਸੀ ਉਹਦੇ ਨਾਲ, ਹੈਲੋ ਹਾਈ ਸੀ ਕਿਉਂਕਿ ਉਹ ਜਸਟ ਨਾਰਮਲ ਗੱਲ ਸੀ।
ਹੂੰ
ਉਸ ਤੋਂ ਬਾਅਦ ਭਾਜੀ ਫੋਟੋ, ਉਸ ਤੋਂ ਬਾਅਦ ਜਿਹੜੀ ਉਹਦੀ ਚੈਟ ਹੋਈ ਆ, ਉਹ ਮੈਨੂੰ ਨਾ ਤਾਂ ਮੇਰੀ ਚੈਟ ਹੈਗੀ ਆ, ਤੇ ਰਹੀ ਚੈਟ ਦੀ ਗੱਲ, ਉਹ ਤੁਹਾਨੂੰ ਪਤਾ ਉਹ ਕਲੀਅਰ ਵੀ ਨਹੀਂ ਹੈਗੀ ਭਾਜੀ ਚੈਟ ਨਹੀਂ। ਤੇ ਚੈਟ ਦਾ ਭਾਜੀ ਇਹ ਆ, ਮੈਂ ਤੁਹਾਡੀ ਫੋਟੋ ਚੱਕ ਕੇ ਕਿਤੇ ਵੀ ਬਣਾਦਾ ਚੈਟ, ਮੇਰੀਆਂ ਫੋਟੋਆਂ ਚੱਕੀਆਂ ਹੋਈਆਂ ਇਹਨੇ।
ਹੂੰ
ਜਿਹੜੇ ਇਹਦੇ ਰੂਮਮੇਟ ਕਲਾਸਮੇਟ ਸੀ, ਉਹਨਾਂ ਨੂੰ ਵੀ ਇਹਨੇ ਗਾਲਾਂ ਕੱਢੀਆਂ ਮੈਸੇਜ ਕਰਕੇ। ਉਹ ਜਦੋਂ ਇਹ ਕੇਸ ਰੌਲਾ ਹੋਇਆ, ਮੈਂ ਗੁਰਪ੍ਰੀਤ ਨੂੰ ਫੋਨ ਕੀਤਾ ਸੀ ਹੁਣੇ ਥੋੜੇ ਦਿਨ ਪਹਿਲਾਂ, ਜਦੋਂ ਵੀਡੀਓ ਵਾਇਰਲ ਹੋਈ ਸੀ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕੀ ਸਭ ਚੱਲ ਰਿਹਾ ਇਹ, ਤਾਂ ਉਹਨੇ ਮੈਨੂੰ ਦੱਸਿਆ ਵੀ ਐਵੇਂ ਐਵੇਂ ਚੱਲਦਾ ਪਿਆ।
ਹੂੰ
ਤਾਂ ਮੈਨੂੰ ਪਤਾ ਲੱਗਿਆ ਭਾਜੀ ਵੀ ਇੰਨਾ ਕੁਝ ਰੌਲਾ ਹੋ ਰਿਹਾ।
ਪਰ ਤੁਸੀਂ ਹੁਣੇ ਕਹਿ ਰਹੇ ਸੀ ਵੀ ਗੁਰਪ੍ਰੀਤ ਤੁਹਾਡੇ ਲਿੰਕ 'ਚ ਨਹੀਂ ਹੈ।
ਜਿਹੜਾ ਇਹ ਕਹਿੰਦਾ ਵੀ ਮੈਂ ਨਸ਼ੇ ਨਹੀਂ ਕਰਦਾ, ਮੈਂ ਇਹ ਨਹੀਂ ਕਰਦਾ, ਭਾਜੀ ਜਿਹੜਾ ਨਾਰਮਲ ਬੰਦਾ, ਉਹ ਬੰਦਾ ਸਰੇਆਮ ਅੱਗੇ ਦੇਖ ਕੇ ਦੱਸ ਸਕਦਾ ਵੀ ਕਿਹੜਾ ਬੰਦਾ ਨਸ਼ੇ ਨਹੀਂ ਕਰਦਾ, ਕਿਹੜਾ ਨਹੀਂ ਕਰਦਾ।
ਹੂੰ
ਜਿਹੜੇ ਇਹਨੇ ਮੈਨੂੰ ਮੇਲਾਂ ਭੇਜੀਆਂ, ਉਹ ਸਰੇਆਮ ਪਤਾ ਲੱਗਦਾ ਵੀ ਖਾ ਪੀ ਕੇ ਭੇਜੀਆਂ ਨੇ ਭਾਜੀ।
ਬੱਚੇ
ਬੱਚੇ ਤੋਂ ਮੈਸੇਜ ਕਰਾ ਰਿਹਾ ਜੀ ਆਪਣੇ ਤੋਂ, ਦੇਖੋ ਭਾਜੀ ਤੁਸੀਂ।
ਤੁਸੀਂ ਕਹਿ ਰਹੇ ਹੋ ਧੱਕੇ ਨਾਲ ਮੈਸੇਜ ਕਰਾਏ ਜਾ ਰਹੇ।
ਧੱਕੇ ਨਾਲ ਹੀ ਮੈਸੇਜ ਕਰਾ ਰਿਹਾ ਭਾਜੀ। ਹੁਣ ਬੱਚਾ ਕਿਹੜਾ ਮੈਸੇਜ ਕਰ ਦੂਗਾ? ਹੁਣ ਕੈਨੇਡਾ 'ਚ ਮੈਂਟਲ ਸੈਸ਼ਨ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ ਇਸ ਟਾਈਮ ਜੀ।
ਹੂੰ
ਹੁਣ ਇਹਦੇ ਕਰਕੇ ਮੈਨੂੰ ਸੈਸ਼ਨ ਲੈਣੇ ਪੈ ਰਹੇ ਆ। ਬਾਈ ਚਾਂਸ ਮੇਰਾ ਕੋਈ ਲੈਣਾ ਦੇਣਾ ਹੈ ਨਹੀਂ ਇਹਦੇ ਨਾਲ। ਹੁਣ ਮੰਨ ਲਓ ਬਾਈ ਚਾਂਸ ਜੇ ਨਾ ਚਾਹੁੰਦੇ ਹੋਏ ਮੈਨੂੰ ਕੁਝ ਹੋ ਜੇ ਭਾਜੀ, ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਬੀਤੇ ਦਿਨਾਂ ਵਿੱਚ ਇੱਕ ਮਾਮਲਾ ਬੜਾ ਜ਼ਿਆਦਾ ਲੋਕਾਂ ਨੇ ਦੇਖਿਆ, ਲੋਕਾਂ ਤੱਕ ਪਹੁੰਚਿਆ ਵੀ ਹੈ ਮਾਮਲਾ, ਜਿਸ ਦੇ ਵਿੱਚ ਇੱਕ ਮਾਂ ਕੈਨੇਡਾ ਗਈ ਹੁੰਦੀ ਹੈ ਆਪਣੇ ਦੋ ਬੱਚਿਆਂ ਨੂੰ ਛੱਡ ਕੇ ਅਤੇ ਉਸ ਦਾ ਪਤੀ ਉਸ 'ਤੇ ਇਲਜ਼ਾਮ ਲਗਾਉਂਦਾ ਵੀ ਉਹਦੇ ਕਿਸੇ ਦੂਜੇ ਮੁੰਡੇ ਨਾਲ ਰਿਲੇਸ਼ਨ ਆ, ਅਤੇ ਜਿਸ 'ਤੇ ਇਲਜ਼ਾਮ ਲੱਗੇ ਸੀ ਉਹ ਇਸ ਸਮੇਂ ਫੋਨ ਲਾਈਨ 'ਤੇ ਸਾਡੇ ਨਾਲ ਮੌਜੂਦ ਆ। ਉਹ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਹੋਵੇਗੀ। ਹੁਣ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਹਾਡੇ 'ਤੇ ਇਲਜ਼ਾਮ ਲੱਗ ਰਿਹਾ ਵੀ ਤੁਸੀਂ ਇੱਕ ਘਰ ਜਿਹੜਾ ਹੈ ਉਸ ਨੂੰ ਖਰਾਬ ਕਰ ਦਿੱਤਾ, ਇੱਕ ਵਸਿਆ ਹੋਇਆ ਘਰ ਸੀਗਾ, ਤੁਹਾਡੇ ਕਰਕੇ ਉਹ ਉਜੜ ਗਿਆ।
ਭਾਜੀ ਇਹ ਜਿਹੜੀ ਗੱਲ ਕਹੀ ਆ ਉਹਨੇ, ਸਰਾਸਰ ਝੂਠ ਆ।
ਹੂੰ
ਇਹਨਾਂ ਦਾ ਫੈਮਿਲੀ ਮੈਟਰ ਸੀ, ਇਹ ਜਾਣ ਬੁੱਝ ਕੇ ਮੈਨੂੰ ਵਿੱਚ ਲੈ ਕੇ ਆ ਰਿਹਾ।
ਮੇਰਾ ਨਾ ਤਾਂ ਉਸ ਕੁੜੀ ਨਾਲ ਕੋਈ ਰਿਲੇਸ਼ਨ ਸੀ ਤੇ ਨਾ ਕਦੇ ਹੈਗਾ ਤੇ ਨਾ ਹੈ ਸੀ, ਮਤਲਬ ਭਾਜੀ। ਗੱਲ ਸਿਰਫ ਮੇਰੀ ਉਦੋਂ ਹੋਈ ਸੀ ਜਦੋਂ ਉਹਨੇ ਮੈਨੂੰ ਮੈਸੇਜ ਕੀਤਾ ਸੀ ਕੰਮ ਬਾਰੇ। ਮੈਂ ਉਹਨੂੰ ਕੰਮ ਦਾ ਦੋ ਤਿੰਨ ਜਗ੍ਹਾ ਦੱਸਿਆ, ਐਨੀ ਕੁ ਗੱਲ ਹੋਈ ਸੀ ਸਾਡੀ। ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗਿਆ ਕੀ ਗੱਲ ਹੋਈ ਆ, ਇਹਦਾ ਮੈਨੂੰ ਫੋਨ ਆਇਆ ਮੁੰਡੇ ਦਾ।
ਹੂੰ ਹੂੰ
ਮੈਂ ਇਹਨੂੰ ਦੱਸਿਆ ਵੀ ਮੈਂ ਕਿਹਾ ਮੇਰਾ ਉਸ ਕੁੜੀ ਨਾਲ ਕੋਈ ਰਿਲੇਸ਼ਨ ਨਹੀਂ ਹੈਗਾ, ਨਾ ਕੁਝ ਸਾਡੀ ਇਹੋ ਜਿਹੀ ਕੋਈ ਗੱਲਬਾਤ ਆ।
ਹੂੰ ਹੂੰ
ਚਲੋ ਜੀ, ਇਹ ਕਹਿੰਦਾ ਠੀਕ ਆ ਬਾਈ, ਸਾਡੀ ਗੱਲ ਸੌਰਟ ਹੋ ਗਈ। ਉਸ ਤੋਂ ਬਾਅਦ ਭਾਈ ਇਹਨੇ ਫੇਰ ਮੈਨੂੰ 2-3 ਦਿਨ ਬਾਅਦ ਫੇਰ ਫੋਨ ਕੀਤਾ। ਮੈਂ ਇਹਨੂੰ ਫੇਰ ਇੱਕ ਵਾਰ ਸਮਝਾਇਆ, ਮੈਂ ਕਿਹਾ ਬਾਈ ਤੁਹਾਡੀ ਆਪਸ ਦੀ ਗੱਲ ਆ, ਮੈਂ ਕਿਹਾ ਤੂੰ, ਮੈਂ ਕਿਹਾ ਮੈਨੂੰ ਕਾਹਨੂੰ ਵਿੱਚ ਲੈ ਕੇ ਆ ਰਿਹਾ, ਜੇ ਮੇਰਾ ਕੋਈ ਉਹਦੇ ਨਾਲ ਕੋਈ ਹੈ ਹੀ ਨਹੀਂ ਇਹੋ ਜਿਹਾ ਕੁਝ।
ਹੂੰ ਹੂੰ
ਕਹਿੰਦਾ ਠੀਕ ਆ ਬਾਈ। ਉਸ ਤੋਂ ਬਾਅਦ ਭਾਈ ਮੰਨ ਲਓ ਕਦੇ ਕਿਸੇ ਫੋਨ ਨੰਬਰ ਤੋਂ, ਕਦੇ ਕਿਸੇ ਫੋਨ ਨੰਬਰ ਤੋਂ ਇਹਨੇ ਮੈਨੂੰ ਫੋਨ ਕਰੀ ਗਿਆ। ਮੈਂ ਤੁਹਾਨੂੰ ਸਕਰੀਨਸ਼ਾਟ ਵੀ ਭੇਜਿਆ ਸਾਰੇ।
ਹੂੰ ਹੂੰ
ਤੇ ਥੋੜੇ ਦਿਨ ਬਾਅਦ ਮੈਂ ਆਪਣੇ ਕੰਮ ਦੇ ਓਨਰ ਦੇ ਸਾਹਮਣੇ ਖੜਿਆ ਸੀ ਤੇ ਇਹਦਾ ਮੈਨੂੰ ਫੋਨ ਤੇ ਫੋਨ, ਫੋਨ ਤੇ ਫੋਨ, ਫੋਨ ਤੇ ਫੋਨ, ਭਾਜੀ ਘੱਟੋ ਘੱਟ ਇਹਨੇ 15-20 ਫੋਨ ਕੀਤੇ ਮੈਨੂੰ। ਮੈਂ ਅੱਕ ਕੇ ਮੈਂ ਆਪਣੇ ਓਨਰ ਨੂੰ ਕਿਹਾ, ਮੈਂ ਕਿਹਾ sir just give me a moment ਕਿ ਮੈਂ ਫੋਨ ਅਰਜੈਂਟਲੀ ਅਟੈਂਡ ਕਰਨਾ। ਮੈਂ ਇਹਨੂੰ ਭਾਜੀ ਗਾਲਾਂ ਕੱਢੀਆਂ ਉਸ ਟਾਈਮ। ਮੈਂ ਇਹਨੂੰ ਕਿਹਾ, ਮੈਂ ਕਿਹਾ ਬਾਈ ਤੇਰਾ ਦਿਮਾਗ ਖਰਾਬ ਆ ਵੀ ਇਹ ਇੰਡੀਆ ਦਾ ਹੈ ਨਹੀਂ, ਵੀ ਮੈਂ ਤੇ ਤੂੰ ਇੱਕ ਵਾਰ ਫੋਨ ਕੀਤਾ ਮੈਂ ਤੇਰੀ ਇੱਕ ਰਿੰਗ ਤੇ ਫੋਨ ਚੱਕ ਲੂੰ। ਤੇ ਮੈਨੂੰ ਕਹਿੰਦਾ ਵੀ ਤੂੰ ਮੈਨੂੰ ਗਾਲਾਂ ਕੱਢੀਆਂ, ਮੈਂ ਤੈਨੂੰ ਦੇਖ ਲੂੰ, ਮੈਂ ਤੇਰੀ ਬੇਇੱਜ਼ਤੀ ਕਰ ਦੂੰ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ। ਠੀਕ ਹੈ ਭਾਜੀ। ਉਸ ਤੋਂ ਬਾਅਦ ਫਿਰ ਇਹ ਐਵੇਂ ਲੱਗਿਆ ਕਰਨ। ਤੇ ਜਿਹੜਾ ਇਹ ਵੀਡੀਓ 'ਚ ਕਹਿ ਰਿਹਾ ਕਿ ਮੈਂ ਇਹਨੂੰ ਗਾਲਾਂ ਕੱਢੀਆਂ, ਵੀ ਮੈਂ ਇਹਨੂੰ ਧਮਕੀਆਂ ਦਿੱਤੀਆਂ, ਭਾਜੀ ਮੈਨੂੰ ਦਿਖਾਓ ਕਿੱਥੇ ਪ੍ਰੂਫ ਹੈਗਾ ਇਹਦੇ ਕੋਲ ਵੀ ਮੈਂ ਇਹਨੂੰ ਧਮਕੀਆਂ ਦਿੱਤੀਆਂ। ਸਗੋਂ ਇਹ ਮੈਨੂੰ ਧਮਕੀਆਂ ਦਿੰਦਾ ਸੀ ਵੀ ਮੈਂ ਤੇਰੇ ਘਰਦਿਆਂ ਨੂੰ ਮਾਰ ਦੂੰ, ਮੈਂ ਤੈਨੂੰ ਮਾਰ ਦੂੰ ਕੈਨੇਡਾ ਆ ਕੇ, ਮੈਂ ਇਹ ਕਰ ਦੂੰ। ਮੈਂ ਤੁਹਾਨੂੰ ਉਹਦੇ ਸਾਰੇ A to Z proof ਭੇਜੇ ਆ।
ਹੂੰ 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 ਉਹ ਅਸੀਂ ਨਾਲ ਲਗਾ ਵੀ ਦੇਵਾਂਗੇ, ਨਾਲ ਲਗਾ ਵੀ ਦੇਵਾਂਗੇ।
ਹਾਂਜੀ। ਉਸ ਤੋਂ ਬਾਅਦ ਇਹ ਕਹਿੰਦਾ ਕੁੜੀ ਨੇ ਨੰਬਰ ਚੇਂਜ ਕੀਤਾ ਜੀ। ਇਹ ਕਹਿੰਦਾ ਵੀ ਮੇਰੇ ਕੋਲ ਕੁੜੀ ਦਾ ਨੰਬਰ ਪਹਿਲਾਂ ਸੀ, ਮੇਰੇ ਕੋਲ ਕੁੜੀ ਦਾ ਨੰਬਰ ਹੈਗਾ ਨਹੀਂ ਸੀ ਜੀ। ਉਸ ਤੋਂ ਬਾਅਦ ਇਹ ਆਪਣੀ ਕੁੜੀ ਨਾਲ ਮੈਨੂੰ ਐਡ ਗਰੁੱਪ 'ਚ ਐਡ ਕਰਕੇ ਉਸ ਕੁੜੀ ਨੂੰ, ਗੁਰਪ੍ਰੀਤ ਨੂੰ ਐਡ ਕੀਤਾ ਇਹਨੇ ਖੁਦ। ਉਹਦਾ ਵੀ ਮੈਂ ਤੁਹਾਨੂੰ ਸਕਰੀਨਸ਼ਾਟ ਭੇਜਿਆ, ਇਹਨੇ ਖੁਦ ਆਪ ਨੰਬਰ ਦਿੱਤਾ ਮੈਨੂੰ, ਮੇਰੇ ਕੋਲ ਨੰਬਰ ਹੈਗਾ ਵੀ ਨਹੀਂ ਸੀ ਨਵਾਂ ਉਹਦਾ। ਉਹਦਾ ਵੀ ਮੈਂ ਤੁਹਾਨੂੰ ਅੱਜ ਹੀ ਸਕਰੀਨਸ਼ਾਟ ਭੇਜਿਆ ਉਹਦਾ ਵੀ, ਜਦੋਂ ਇਹਨੇ ਗਰੁੱਪ ਕਾਲ ਲਾਈ ਆ।
ਹੂੰ ਹੂੰ
ਠੀਕ ਆ ਜੀ। ਤੀਜੀ ਗੱਲ ਇਹਨੇ ਕਹੀ ਆ ਮੇਰੇ ਪਿੰਡ ਦੇ ਸਰਪੰਚ ਦੀ। ਮੇਰੇ ਪਿੰਡ ਦੇ ਸਰਪੰਚ ਨੂੰ ਫੋਨ ਕਰਕੇ ਕਹਿੰਦਾ ਜੀ, ਕਹਿੰਦਾ ਵੀ ਇਹਦੇ ਕੋਲ ਮੇਰੀ ਘਰ ਵਾਲੀ ਦੀਆਂ ਇੰਟੀਮੇਟ ਫੋਟੋਜ਼ ਨੇ ਤੇ ਮੈਨੂੰ ਧਮਕੀ ਦੇ ਰਿਹਾ ਜੀ ਇਹ। ਆਪਣੇ ਵੱਲੋਂ ਗੱਲ ਬਣਾਈ ਇਹਨੇ। ਤੇ ਇੰਟੀਮੇਟ ਫੋਟੋਜ਼ ਇਹਦੇ ਕੋਲ ਆਪਣੀਆਂ ਹੀ ਹੋਣੀਆਂ, ਆਪਣੇ ਕੋਲ ਇਹਦੀਆਂ ਘਰ ਵਾਲੀ ਦੀਆਂ, ਤੇ ਜਾਣ ਬੁੱਝ ਕੇ ਮੇਰਾ ਨਾਂ ਲੈ ਰਿਹਾ ਵੀ ਮੈਂ ਇਹਨੂੰ ਵੀ ਧਮਕੀਆਂ ਦੇ ਰਿਹਾ, ਵੀ ਮੈਂ ਬਲੈਕਮੇਲ ਕਰ ਰਿਹਾ ਇਹਨੂੰ। ਮੇਰੇ ਪਿੰਡ ਦੇ ਸਰਪੰਚ ਨੇ ਕਿਹਾ ਹੋਣਾ ਵੀ ਮੇਰੇ ਕੋਲ ਪ੍ਰੂਫ ਦਿਖਾ ਕੁਝ, ਇਹਦੇ ਕੋਲ ਪ੍ਰੂਫ ਹੈ ਨਹੀਂ ਸੀ। ਮੈਂ ਨੰਬਰ ਇਹਦਾ ਬਲੌਕ ਕੀਤਾ ਹੋਇਆ ਸੀ। ਤਾਂ ਇਹ ਮੇਰੇ ਫੋਨ ਤੇ ਵੌਇਸ ਮੇਲ ਭੇਜ ਰਿਹਾ ਵੀ ਤੂੰ ਮੈਨੂੰ ਬਲੈਕਮੇਲ ਨਾ ਕਰ। ਉਹ ਵੀ ਮੈਂ ਤੁਹਾਨੂੰ ਵੌਇਸ ਮੇਲ ਭੇਜੀ ਆ, ਐਜ਼ ਅ ਰਿਕਾਰਡਿੰਗ ਭੇਜੀ ਆ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਹੂੰ ਹੂੰ
ਤੇ ਤੀਜਾ ਇਹਨੇ ਮੇਰੀ ਫੇਕ ਆਈਡੀ ਬਣਾਈ ਭਾਜੀ। ਮੇਰੀ ਇੰਸਟਾਗ੍ਰਾਮ ਪ੍ਰੋਫਾਈਲ ਪਹਿਲਾਂ ਓਪਨ ਸੀ, ਉੱਤੋਂ ਇਹਨੇ ਮੇਰੀਆਂ ਸਾਰੀਆਂ ਫੋਟੋਆਂ ਚੱਕੀਆਂ।
ਠੀਕ ਆ, ਉਹ ਤੋਂ ਫੋਟੋਆਂ ਚੱਕ ਕੇ ਮੇਰੀ ਇਹਨੇ ਫੇਕ ਆਈਡੀ ਬਣਾਈ, ਉੱਤੇ ਮੇਰੀ ਫੇਕ ਆਈਡੀ ਬਣਾ ਕੇ ਉੱਤੇ ਲਿਖ ਰਿਹਾ ਵੀ ਇਹਨੇ ਮੇਰੀ ਵਾਈਫ ਦਾ ਰੇਪ ਕੇਸ ਕੀਤਾ। ਇਹ ਛੋਟੀ ਮੋਟੀ ਗੱਲ ਨਹੀਂ ਹੈਗੀ ਭਾਜੀ rape case the.
ਹੂੰ।
This is very big issue.
ਹੂੰ।
ਉਹ ਤੋਂ ਲਿਖ ਕੇ ਕਹਿੰਦਾ ਇਹਨੇ ਮੇਰੀ ਵਾਈਫ ਦਾ ਰੇਪ ਕੇਸ ਕੀਤਾ। ਮੈਂ ਇਹਦੇ ਤੇ ਕੰਪਲੇਂਟ ਵੀ ਪਾਈ ਆ ਤਾਂ ਹੀ।
ਹੂੰ।
ਜਦੋਂ ਪਾਣੀ ਸਿਰ ਤੋਂ ਲੰਘ ਗਿਆ, ਮੈਂ ਭਾਜੀ ਕੁਝ ਤਾਂ ਨਹੀਂ ਕੀਤਾ ਸੀ ਵੀ ਮੈਂ ਕਿਹਾ ਇਹਦੇ ਨਿਆਣੇ ਆ, ਬੱਚੇ ਆ, ਵੀ ਛੱਡ ਪਰੇ, ਮੈਂ ਕਿਹਾ ਸੁਧਰ ਜੂਗਾ। ਮੈਂ ਇਹਨੂੰ ਸਮਝਾਇਆ ਵੀ, ਮੈਂ ਕਿਹਾ ਬਾਈ ਤੂੰ, ਮੈਂ ਕਿਹਾ ਲੋਕਾਂ ਦੀਆਂ ਗੱਲਾਂ 'ਚ ਨਾ ਆ, ਵੀ ਮੈਂ ਕਿਹਾ ਤੂੰ ਆਪਣਾ ਘਰ ਆਪ ਖਰਾਬ ਕਰ ਰਿਹਾ।
ਹੂੰ।
ਵੀ ਮੈਂ ਕਿਹਾ ਤੇਰੇ ਕੋਲ ਹਜੇ ਟਾਈਮ ਹੈਗਾ, ਵੀ ਸਾਲ ਹੈਗਾ, ਤੂੰ ਸਾਲ ਬਾਅਦ ਮੈਂ ਕਿਹਾ ਤੇਰਾ ਵੀਜ਼ਾ ਲੱਗ ਜਾਣਾ, ਤੂੰ ਇੱਥੇ ਆ ਜੀ। ਮੈਂ ਉਹਦੀ ਵੀ ਚੈਟ ਮੇਰੀ ਤੇ ਇਹਦੀ ਆ ਭਾਜੀ, ਜਿਹਦੇ 'ਚ ਮੈਨੂੰ ਖੁਦ ਕਿਹਾ ਵੀ ਤੇਰਾ ਵੀਜ਼ਾ ਲੱਗ ਜਾਊਗਾ, ਤੂੰ ਕੈਨੇਡਾ ਆ ਜੀ। ਮੈਂ ਕਿਹਾ ਬਾਅਦ 'ਚ ਆਪਣੇ ਆਪ ਦੇਖ ਲਈ ਜੋ ਤੇਰੀ ਗੱਲ ਹੈਗੀ ਆ, ਤੂੰ ਆਪਣੇ ਆਪ ਕਲੀਅਰ ਕਰ ਲਈ ਆ ਕੇ। ਉਹਦੀ ਵੀ ਮੈਂ ਤੁਹਾਨੂੰ ਸਕਰੀਨਸ਼ਾਟ ਭੇਜੀ ਆ।
ਹੂੰ।
ਜਦੋਂ ਭਾਜੀ ਪਾਣੀ ਸਿਰ ਤੋਂ ਹਟਿਆ, ਉਸ ਤੋਂ ਬਾਅਦ ਮੈਂ ਇਹਦੇ ਤੇ ਕੰਪਲੇਂਟ ਪਾਈ ਆ ਪੁਲਿਸ ਸਟੇਸ਼ਨ 'ਚ।
ਹੂੰ।
ਉਹਦੀ ਵੀ ਮੈਂ ਤੁਹਾਨੂੰ ਸਕਰੀਨਸ਼ਾਟ ਭੇਜੀ ਆ। ਜਦੋਂ ਉਹ ਤੁਸੀਂ ਇਹਦਾ ਤੇ ਮੇਰਾ ਐਡਰੈਸ ਤੇ ਫੋਨ ਨੰਬਰ ਹਾਈਡ ਕਰਕੇ ਪਾ ਸਕਦੇ ਹੋ।
ਹੂੰ।
ਤੇ ਇਹ ਜਾਣ ਬੁੱਝ ਕੇ ਉਦੋਂ ਤੋਂ ਕਰ ਰਿਹਾ ਜਦੋਂ ਤੋਂ ਮੈਂ ਇਹਨੂੰ ਸੁਣਾਈ ਆ ਜੀ ਭਾਜੀ, ਉਦੋਂ ਤੋਂ ਇਹ ਉਹ ਤੇ ਮੈਨੂੰ ਮੇਲਾਂ ਕਰਦਾ ਸੀ ਵੀ ਮੈਂ ਇਹ ਕਰ ਦੂੰ, ਮੈਂ ਤੇਰੇ ਘਰਦਿਆਂ ਨੂੰ ਮਾਰ ਦੂੰ।
ਹੂੰ।
ਉਹ ਮੇਰੀ ਮੇਲ 'ਚ ਵੀ ਇਹਨੇ ਲਿਖਿਆ ਹੋਇਆ ਕਿ ਮੈਂ ਤੇਰੇ ਪੋਸਟਰ ਛਪਵਾ ਦੂੰਗਾ, ਮੈਂ ਇਹ ਕਰ ਦੂੰਗਾ। ਹੁਣ ਤੁਸੀਂ ਆਪ ਦੱਸੋ ਭਾਜੀ, ਜਿਹਨੂੰ ਇੰਨਾ ਵੱਡਾ ਹੋਵੇ ਉਹ ਇੰਨੇ ਵੱਡੇ ਵੱਡੇ ਪੋਸਟਰ ਛਪਵਾ ਕੇ ਲੈ ਕੇ ਜਾਂਦਾ ਕੋਈ?
ਹੂੰ।
ਤੇ ਜਾਣ ਬੁੱਝ ਕੇ ਮੇਰੀ ਫੋਟੋ ਦਿਖਾ ਰਿਹਾ ਉਹਦੇ 'ਚ ਬਦਨਾਮ ਕਰਨ ਨੂੰ। ਸਿਰਫ ਇਹਦੀ ਇੰਟੈਂਸ਼ਨ ਇਹ ਸੀ ਵੀ ਇਹਨੂੰ ਮੈਂ ਬਦਨਾਮ ਕਰਾਂ ਕਿਸੇ ਵੀ ਤਰੀਕੇ ਨਾਲ। ਤੇ ਕੁੜੀ ਦਾ ਤੇ ਇਹਦਾ ਭਾਜੀ ਜਿਹੜਾ ਵੀ ਮਾਮਲਾ ਹੈਗਾ, ਇਹਨਾਂ ਦੀ ਜੋ ਵੀ ਗੱਲ ਹੈਗੀ ਆ, ਇਹ ਇਹਨਾਂ ਦੀ ਆਪਸ ਦੀ ਗੱਲ ਆ, ਨਾ ਤਾਂ ਮੇਰਾ ਕੋਈ ਲੈਣਾ ਦੇਣਾ ਉਹਦੇ 'ਚ, ਮੈਨੂੰ ਜਾਣ ਕੇ ਘਸੀਟ ਰਿਹਾ।
ਬਾਈ ਜੀ, ਇੱਕ ਚੈਟ ਦੀ ਵੀਡੀਓ ਉਹਨਾਂ ਨੇ ਫੋਟੋ ਸਾਨੂੰ ਭੇਜੀ ਸੀ।
ਚੈਟ ਦੀ ਭਾਜੀ, ਮੈਂ ਚੈਟ ਦੀ ਵੀ ਦੱਸਾਂ ਤੁਹਾਨੂੰ।
WhatsApp ਤੇ ਚੈਟ ਹੈ, ਉਹ ਤੇ ਲਵ you ਵਰਗੀਆਂ, ਟੇਕ ਕੇਅਰ ਵਰਗੀਆਂ ਗੱਲਾਂ ਲਿਖੀਆਂ ਹੋਈਆਂ।
ਮੈਂ ਤੁਹਾਨੂੰ ਉਹਦੀ ਵੀ ਦੱਸਾਂ ਭਾਜੀ, ਚੈਟ ਦੀ ਮੇਰੀ ਉਹਦੇ 'ਚ ਹੈਲੋ ਹਾਈ ਦੀ ਚੈਟ ਮੇਰੀ ਸ਼ੁਰੂ 'ਚ ਹੈਗੀ ਸੀ ਉਹਦੇ ਨਾਲ, ਹੈਲੋ ਹਾਈ ਸੀ ਕਿਉਂਕਿ ਉਹ ਜਸਟ ਨਾਰਮਲ ਗੱਲ ਸੀ। ਉਸ ਤੋਂ ਬਾਅਦ ਭਾਜੀ ਫੋਟੋ, ਉਸ ਤੋਂ ਬਾਅਦ ਜਿਹੜੀ ਉਹਦੀ ਚੈਟ ਹੋਈ ਆ, ਉਹ ਮੈਨੂੰ ਨਾ ਤਾਂ ਮੇਰੀ ਚੈਟ ਹੈਗੀ ਆ। ਤੇ ਰਹੀ ਚੈਟ ਦੀ ਗੱਲ, ਉਹ ਤੁਹਾਨੂੰ ਪਤਾ ਉਹ ਕਲੀਅਰ ਵੀ ਨਹੀਂ ਹੈਗੀ ਭਾਜੀ ਚੈਟ ਇੰਨੀ। ਤੇ ਚੈਟ ਦਾ ਭਾਜੀ ਇਹ ਆ, ਮੈਂ ਤੁਹਾਡੀ ਫੋਟੋ ਚੱਕ ਕੇ ਕਿਤੇ ਵੀ ਬਣਾਦਾ ਚੈਟ, ਮੇਰੀਆਂ ਫੋਟੋਆਂ ਚੱਕੀਆਂ ਹੋਈਆਂ ਇਹਨੇ, ਨਾ ਤਾਂ ਕਿਤੇ ਸ਼ੋਅ ਹੋ ਰਿਹਾ ਵੀ ਮੇਰੀ ਚੈਟ ਹੈਗੀ ਆ ਤੇ ਨਾ ਮੇਰੀ ਹੈਗੀ ਆ ਭਾਜੀ ਉਹ ਚੈਟ।
ਹੂੰ।
ਚੈਟ ਤਾਂ ਭਾਜੀ ਅੱਜ AI ਦਾ ਜ਼ਮਾਨਾ, ਜਿਹੜਾ ਮਰਜ਼ੀ ਬਣਾ ਦਿੰਦਾ। ਹੁਣ ਇਹਨਾਂ ਨੇ ਪਤਾ ਨਹੀਂ ਇਹਦੀ ਰੂਮਮੇਟ ਨੇ ਜਾਂ ਇਹਨੇ ਕੀ ਕੁਝ ਕੀਤਾ, ਉਹ ਇਹਨਾਂ ਦੀ ਆਪਸ ਦੀ ਆ, ਕੀ ਇਹਨਾਂ ਦੀ ਖਾਰ ਆ, ਕੀ ਕੁਝ ਆ, ਉਹ ਇਹਨਾਂ ਦਾ ਆਪਸ ਦਾ।
ਕਿਹਦੀ ਰੂਮਮੇਟ?
ਗੁਰਪ੍ਰੀਤ ਦੇ ਰੂਮਮੇਟ, ਇਹਨਾਂ ਕੋਈ ਗੱਲ ਗੁੱਲ ਹੋਣੀ ਹੋਣੀ ਵੀ ਕੋਈ, ਉਹ ਮੈਨੂੰ ਪਤਾ ਨਹੀਂ ਭਾਜੀ ਕੀ ਚੱਕਰ ਆ। ਜਿਹੜੀ ਇਹ ਵੀਡੀਓ ਮੈਂ ਦੇਖੀ ਆ, ਇਹਨੇ ਰੂਮਮੇਟ ਦਾ ਨਾਂ ਲਿਆ ਗੁਰਪ੍ਰੀਤ ਦੀ ਵੀ ਉਹਦੀ ਰੂਮਮੇਟ ਨੇ ਮੈਨੂੰ ਇਹ ਭੇਜਿਆ, ਉਹ ਭੇਜਿਆ। ਉਹ ਇਹਨਾਂ ਦਾ ਆਪਸ ਦਾ ਵੀ ਕੀ ਗੱਲ ਹੋਈ ਆ, ਕੀ ਚੈਟ ਆ, ਕੀ ਕੁਝ ਭੇਜਿਆ ਉਹਨੂੰ, ਮੈਨੂੰ ਇੰਨਾ ਪਤਾ ਨਹੀਂ ਉਹਦਾ। ਤੇ ਪਰ ਉਹ ਮੇਰੀ ਚੈਟ ਹੈਗੀ ਨਹੀਂ। ਤੇ ਹੋਰ ਭਾਜੀ ਜਿਹੜੀ ਦੂਜੀ ਗੱਲ ਇਹਨੇ ਕਹੀ ਸੀ ਕਿ ਮੈਂ ਪੋਸਟ ਪਵਾਈ ਸੀ ਪਹਿਲਾਂ ਕਿਸੇ ਮੁੰਡੇ ਤੋਂ, ਚੈਨਲ ਦੇ ਤੋਂ, ਉਹ ਇਹਨੇ ਪੋਸਟ ਪਾਈ ਸੀ ਡਿਪਸੀ ਸੱਗੂ, ਜਿਹੜਾ ਸਭ ਤੋਂ ਜ਼ਿਆਦਾ ਵੀਡੀਓ ਇਹ ਅੱਜ ਕੱਲ੍ਹ ਕਵਰ ਕਰਦਾ ਕੇਸ।
ਹਾਂਜੀ ਹਾਂਜੀ ਹਾਂਜੀ, ਕੈਨੇਡਾ ਦਾ ਜਿਹੜਾ ਮੁੰਡਾ?
ਨਹੀਂ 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 ਨਹੀਂ, ਉਹ ਇੰਡੀਅਨ ਪੇਜ ਆ ਭਾਜੀ ਡਿਪਸੀ ਸੱਗੂ ਦੇ ਨਾਮ ਤੋਂ, ਯੂਟਿਊਬਰ ਆ।
ਠੀਕ ਹੈ, ਠੀਕ।
ਉਹ ਸਭ ਤੋਂ ਜ਼ਿਆਦਾ ਕੇਸ ਕਵਰ ਕਰਦਾ ਇਹ ਜਿਹੜੇ ਕੈਨੇਡਾ ਦੇ ਕੇਸ ਐਵੇਂ ਦੇ।
ਤੁਸੀਂ ਜਾਣਦੇ ਵੀ ਹੋਣੇ ਸ਼ਾਇਦ ਉਹਨੂੰ।
ਹਾਂਜੀ ਹਾਂਜੀ, ਮੈਂ ਜਾਣਦਾ।
ਹਾਂਜੀ, ਉਹਨੇ ਪੋਸਟ ਪਾਈ ਸੀ, ਮੈਂ ਉਹਨੂੰ ਫੋਨ ਕੀਤਾ ਬਾਈ ਨੂੰ, ਮੈਂ ਕਿਹਾ ਬਾਈ ਇਹ, ਮੈਂ ਉਹਨੂੰ ਸਾਰੇ ਪ੍ਰੂਫ ਭੇਜੇ, ਮੈਂ ਕਿਹਾ ਐਵੇਂ ਐਵੇਂ ਗੱਲ ਆ ਬਾਈ, ਜਾਣ ਕੇ ਗੱਲ ਬਣਾਉਂਦਾ।
ਹੂੰ
ਉਹਨੇ ਕਿਹਾ ਵੀ ਭਾਜੀ ਜੇ ਤੁਹਾਡਾ ਕੁਝ ਹੈਗਾ ਹੀ ਨਹੀਂ ਵੀ ਮੈਂ ਕੇਸ ਕੰਟੀਨਿਊ ਨਹੀਂ ਕਰਦਾ। ਉਹਨੇ ਕੇਸ ਉੱਥੋਂ ਹੀ ਕੈਂਸਲ ਕਰਤਾ। ਇਹਨੂੰ ਉਸ ਗੱਲ ਦਾ ਗੁੱਸਾ ਲੱਗਿਆ ਵੀ ਉਹਨੇ ਕੇਸ ਕੈਂਸਲ ਕਰਤਾ ਮੇਰਾ,
ਹੂੰ
ਕਿਉਂਕਿ ਕੇਸ 'ਚ ਹੈਗਾ ਹੀ ਨਹੀਂ ਸੀ ਭਾਜੀ ਕੁਝ ਕੇਸ ਕੰਟੀਨਿਊ ਕਰਨ ਨੂੰ।
ਹੂੰ ਹੂੰ
ਨਾ ਤਾਂ ਮੇਰੀ ਇਹਦੇ ਨਾਲ ਕੋਈ ਗੱਲਬਾਤ ਹੈਗੀ ਆ ਵੀ ਕੇਸ ਕੰਟੀਨਿਊ ਹੋਵੇ।
ਹੂੰ
ਇਹਨਾਂ ਦਾ ਆਪਸ ਦਾ ਮਾਮਲਾ ਕਿ ਉਹ ਕਿਉਂ ਨਹੀਂ ਇਹਨੂੰ ਬੁਲਾ ਰਹੀ, ਕਿਉਂ ਇਹਨੇ ਬਲੌਕ ਕੀਤਾ, ਕੀ ਕੁਝ ਗੱਲਬਾਤ ਹੈਗੀ ਆ ਕੀ ਨਹੀਂ ਹੈਗੀ ਆ ਭਾਜੀ, ਉਹ ਸਾਰਾ ਕੁਝ ਇਹਨਾਂ ਆਪਸ ਦਾ ਸੀ। ਹੁਣ ਇਹ ਮੇਰੇ ਤੇ ਮੇਰੇ ਘਰਦਿਆਂ ਨੂੰ ਧਮਕੀਆਂ ਦੇ ਰਿਹਾ ਭਾਜੀ। ਹੁਣ ਤੁਸੀਂ ਆਪ ਦੱਸੋ,
ਹੂੰ।
ਮੇਰੇ ਘਰਦਿਆਂ ਦਾ ਕੀ ਲੈਣਾ ਦੇਣਾ? ਤੇ ਮੈਨੂੰ ਕਹਿੰਦਾ ਵੀ ਮੈਂ ਧਮਕੀਆਂ ਦਿੱਤੀਆਂ ਇਹਨੂੰ।
ਤਾਂ
ਤੁਸੀਂ ਇੱਕ ਪ੍ਰੂਫ ਦਿਖਾ ਦਿਓ ਵੀ ਮੈਂ ਇਹਨੂੰ ਧਮਕੀਆਂ ਦਿੱਤੀਆਂ ਹੋਣੀਆਂ। ਮੈਂ ਤੁਹਾਨੂੰ 100 ਪ੍ਰੂਫ ਭੇਜੇ ਆ ਵੀ ਇਹਨੇ ਜਿਹੜੀ ਇਹਨੇ ਮੈਨੂੰ ਧਮਕੀਆਂ ਦਿੱਤੀਆਂ ਸਰੇਆਮ।
ਇਹ ਧਮਕੀਆਂ 'ਚ ਕਹਿ ਕੀ ਰਿਹਾ ਇਹ?
ਧਮਕੀਆਂ 'ਚ ਕਹਿ ਰਿਹਾ ਵੀ ਮੈਂ ਕੈਨੇਡਾ ਆ ਕੇ ਤੈਨੂੰ ਜਾਨੋਂ ਮਾਰ ਦੂੰ, ਮੈਂ ਤੇਰੇ ਘਰਦਿਆਂ ਨੂੰ ਮਾਰ ਦੂੰ, ਮੈਂ ਤੇਰੀ ਅਜੇ ਤੱਕ ਹੋਰ ਵੀ ਕਹਿੰਦਾ ਸੀ, ਕਹਿੰਦਾ ਮੈਂ ਤੇਰੀਆਂ ਫੇਕ ਆਈਡੀਆਂ ਬਣਾ ਰਿਹਾ।
ਹੂੰ।
ਆਪਣੇ ਮੂੰਹੋਂ ਕਬੂਲਿਆ ਨਾ ਵੀ ਇਹਨੇ ਮੇਰੀ ਫੇਕ ਆਈਡੀ ਬਣਾਈ ਆ ਭਾਜੀ।
ਬਾਈ ਜੀ, ਪਰ ਗੱਲ ਹੈ ਨਾ, ਅੱਜ ਤੁਸੀਂ ਕਹਿ ਰਹੇ ਹੋ ਵੀ ਚੈਟ ਤੁਹਾਡੀ ਨਹੀਂ ਆ, ਕੱਲ੍ਹ ਨੂੰ ਇਹ ਵੀ ਕਹਿ ਦੂਗਾ ਵੀ ਇਹ ਮੇਰੀ ਮੇਲ ਨਹੀਂ ਹੈ, ਇਹ ਵੀ ਤਾਂ ਕਹਿ।
ਇਹ ਤਾਂ ਮੇਲ ਤਾਂ ਭਾਜੀ, ਮੇਲ ਤਾਂ ਤੁਸੀਂ ਕਨਫਰਮ ਕਰ ਸਕਦੇ ਹੋ ਮੇਲ ਇਹਦੀ ਹੈਗੀ ਆ ਕਿ ਨਹੀਂ ਹੈਗੀ ਆ।
ਹੂੰ
ਮੇਲ ਤਾਂ ਕਨਫਰਮ ਹੋ ਸਕਦੀ ਆ ਭਾਜੀ। ਤੇ ਰਹੀ ਚੈਟ ਦੀ ਗੱਲ ਜਿਹੜੀ ਮੈਂ ਤੁਹਾਨੂੰ ਭੇਜੀ ਆ, ਮੈਂ ਤੁਹਾਨੂੰ ਚੈਟ ਦੀ ਰਿਕਾਰਡਿੰਗ ਭੇਜ ਸਕਦਾ, ਨਾਟ ਸਕਰੀਨਸ਼ਾਟ, ਮੈਂ ਤੁਹਾਨੂੰ ਰਿਕਾਰਡਿੰਗ ਵੀ ਭੇਜ ਸਕਦਾ।
ਹੂੰ। ਠੀਕ ਹੈ, ਤੁਸੀਂ ਭੇਜਿਓ।
ਠੀਕ ਹੈ। ਹਾਂਜੀ, ਸਕਰੀਨ ਰਿਕਾਰਡ ਕਰਕੇ ਉਹਦੇ 'ਚ ਨੰਬਰ ਆਊਗਾ ਵੀ ਇਹ ਨੰਬਰ ਆ,
ਹੂੰ ਹੂੰ ਹੂੰ
ਕਿਉਂਕਿ ਇਹ ਗੱਲ ਹੋਈ ਹੋਈ ਆ ਭਾਜੀ ਤਾਂ ਤੁਹਾਨੂੰ, ਕਿਉਂਕਿ ਚੈਟ ਤਾਂ ਬਣਾ ਸਕਦਾ ਭਾਜੀ ਕੋਈ, ਸਕਰੀਨ ਰਿਕਾਰਡ ਨਹੀਂ ਕਰ ਸਕਦਾ ਐਵੇਂ
ਹੂੰ। ਤੇ ਤੁਹਾਡੇ ਗੁਰਪ੍ਰੀਤ ਨਾਲ ਲਿੰਕ ਕੀ ਸੀ?
ਸਕਰੀਨ।
ਤੁਹਾਡਾ ਨਾਮ ਏਦਾਂ ਜੋੜਿਆ ਗਿਆ ਤੇ ਕੁਛ ਨਾ ਕੁਛ ਤਾਂ ਹੋਏਗਾ।
ਭਾਜੀ ਹੁਣ ਇਹਦੇ 'ਚ ਗਰੁੱਪ ਨੇ, ਮੰਨ ਲਓ ਕੰਮ ਦੇ ਗਰੁੱਪ ਨੇ, ਸਾਰਿਆਂ ਦਾ ਮੈਸੇਜ ਆਉਂਦਾ, ਜਿੱਥੇ ਗੱਲਬਾਤ ਹੁੰਦੀ ਆ ਵੀ ਜਿੱਥੇ ਪਤਾ ਲੱਗਦਾ ਸਾਨੂੰ ਵੀ ਕੋਈ ਕੰਮ ਹੈਗਾ, ਅਸੀਂ ਭੇਜ ਦਿੰਦੇ ਆ ਉੱਥੇ।
ਹੂੰ ਹੂੰ ਹੂੰ
ਤੇ ਮੈਂ ਇੱਥੇ ਫੈਬਰੀਕੇਸ਼ਨ ਦਾ ਕੰਮ ਕਰਦਾ ਜੀ।
ਹੂੰ
ਮੇਰੀ ਲਿੰਕਡਇਨ ਦੀ ਪ੍ਰੋਫਾਈਲ ਤੇ ਮੇਰੀ ਇੰਸਟਾ ਆਈਡੀ ਵੀ ਹੈਗੀ ਆ ਉੱਥੇ।
ਹੂੰ
ਤੇ ਉੱਥੋਂ ਗੁਰਪ੍ਰੀਤ ਨੇ ਮੈਨੂੰ ਪੁੱਛਿਆ ਸੀ ਵੀ ਕੀ ਕੰਮ ਕੁੰਮ ਬਾਰੇ ਆ, ਮੈਂ ਉਹਨੂੰ ਦੱਸਤਾ ਸੀ ਐਵੇਂ ਵੀ ਫੈਬਰੀਕੇਸ਼ਨ ਦਾ ਕੰਮ ਐਵੇਂ ਹੁੰਦਾ, ਐਵੇਂ ਐਵੇਂ ਚੱਕਰ ਆ।
ਹੂੰ
ਉੱਥੋਂ ਜਾਣਕਾਰੀ ਹੋਈ ਸੀ ਸਾਡੀ, ਬਸ ਐਨੀ ਕੁ ਗੱਲ ਸੀ। ਇਹਨੂੰ ਗੁਰਪ੍ਰੀਤ ਨੇ ਇਹਨੂੰ ਖੁਦ ਦੱਸਿਆ ਹੋਣਾ ਵੀ ਐਵੇਂ ਐਵੇਂ ਗੱਲ ਆ,
ਹੂੰ
ਉਹ ਇਹਨੂੰ ਹੀ ਪਤਾ ਜੀ ਜਿਹੜੀ ਇਹਨਾਂ ਦੀ ਗੱਲ ਆ।
ਹੂੰ ਹੂੰ
ਉਸ ਤੋਂ ਬਾਅਦ ਧਮਕੀਆਂ ਦੀ ਗੱਲ, ਇਹ ਮਤਲਬ ਜਿਹੜੀ ਇਹਨੇ ਵੀਡੀਓ 'ਚ ਗੱਲ ਕਹੀ ਆ ਭਾਜੀ, ਉਹਦੇ 'ਚ ਇੱਕ ਵੀ ਸੱਚਾਈ ਨਹੀਂ ਹੈਗੀ, ਇੱਕ ਵੀ ਗੱਲ ਦੀ ਸੱਚਾਈ ਨਹੀਂ ਹੈਗੀ।
ਹੂੰ
ਮੈਂ ਤੁਹਾਨੂੰ ਉਹਦੇ ਸਾਰੇ A to Z proof ਭੇਜੇ ਆ, ਇੱਕ ਗੱਲ ਵੀ ਸੱਚੀ ਨਹੀਂ ਹੈਗੀ ਉਹਦੇ 'ਚ ਜਿਹੜੀਆਂ ਗੱਲਾਂ ਇਹਨੇ ਕਹੀਆਂ ਨੇ।
ਹੂੰ
ਤੇ ਦੂਜੀ ਗੱਲ ਭਾਜੀ, ਜਿਹੜਾ ਇਹ ਕਹਿੰਦਾ ਵੀ ਮੈਂ ਨਸ਼ੇ ਨਹੀਂ ਕਰਦਾ, ਮੈਂ ਇਹ ਨਹੀਂ ਕਰਦਾ, ਭਾਜੀ ਜਿਹੜਾ ਨਾਰਮਲ ਬੰਦਾ, ਉਹ ਬੰਦਾ ਸਰੇਆਮ ਅੱਗੇ ਦੇਖ ਕੇ ਦੱਸ ਸਕਦਾ ਵੀ ਕਿਹੜਾ ਬੰਦਾ ਨਸ਼ੇ ਨਹੀਂ ਕਰਦਾ, ਕਿਹੜਾ ਨਹੀਂ ਕਰਦਾ।
ਹੂੰ
ਜਿਹੜੇ ਇਹਨੇ ਮੈਨੂੰ ਮੇਲਾਂ ਭੇਜੀਆਂ, ਉਹ ਸਰੇਆਮ ਪਤਾ ਲੱਗਦਾ ਵੀ ਖਾ ਪੀ ਕੇ ਭੇਜੀਆਂ ਨੇ ਭਾਜੀ,
ਹੂੰ।
ਜਿਹੜੇ ਮੈਨੂੰ ਮੈਸੇਜ ਕੀਤੇ ਆ।
ਪਰ ਉਹ ਤਾਂ ਕਹਿੰਦੇ ਸੀ ਮੇਰੇ ਸਾਰੇ ਟੈਸਟ ਕਰਾ ਲਓ ਭਾਵੇਂ ਹੁਣੇ।
ਉਹ ਤੁਸੀਂ ਉਹ ਤਾਂ ਭਾਜੀ ਉਹ ਤੁਸੀਂ ਕਰਾ ਸਕਦੇ ਹੋ, ਉਹ ਤਾਂ ਤੁਹਾਨੂੰ ਵੀ ਪਤਾ।
ਹੂੰ।
ਹੁਣ ਇਹ ਕਹਿੰਦਾ ਮੈਂ ਬੱਚਿਆਂ ਕਰਕੇ ਦੁਬਈ ਤੋਂ ਆਇਆ। ਭਾਜੀ, ਮੈਂ ਤੁਹਾਨੂੰ ਗਰੰਟੀ ਦੇ ਦਿੰਦਾ ਵੀ ਇਹ ਬੱਚਿਆਂ ਕਰਕੇ ਦੁਬਈ ਤੋਂ ਨਹੀਂ ਆਇਆ।
ਅੱਛਾ।
ਜਿਹੜਾ ਬੰਦਾ 1.5 ਲੱਖ ਰੁਪਏ ਦੁਬਈ ਤੋਂ ਕਹਿ ਰਿਹਾ ਜੀ ਵੀ ਮੈਂ ਦੁਬਈ ਕਮਾ ਰਿਹਾ 1.5 ਲੱਖ ਰੁਪਈਆ, ਠੀਕ ਆ ਜੀ, ਤੇ ਕਹਿੰਦਾ ਮੈਨੂੰ 10 ਸਾਲ ਲੱਗੇ, ਕਹਿੰਦਾ ਮੈਨੂੰ 28 ਲੱਖ ਰੁਪਈਆ ਇਕੱਠਾ ਕਰਦੇ ਨੂੰ।
ਹੂੰ। ਹੂੰ।
ਜਿਹੜਾ ਬੰਦਾ 1.5 ਲੱਖ ਰੁਪਏ ਮਹੀਨਾ ਦੁਬਈ 'ਚ ਕਮਾ ਰਿਹਾ, ਉਹਨੂੰ 10 ਸਾਲ ਤਾਂ ਨਹੀਂ ਲੱਗਦੇ 28 ਲੱਖ ਰੁਪਏ ਇਕੱਠਾ ਕਰਨੇ ਨੂੰ ਜੀ।
ਹੂੰ।
ਮੈਂ 1.5 ਲੱਖ ਰੁਪਏ ਮਹੀਨਾ ਕਮਾਉਂਦਾ ਹੁਣ, ਮੈਂ 2 ਸਾਲ 'ਚ ਇਕੱਠਾ ਕਰ ਦੂੰ ਆਪਣਾ ਖਰਚਾ ਕੱਢ ਕੇ।
ਹੂੰ।
ਤੇ ਦੂਜੀ ਗੱਲ ਇਹ ਕਹਿੰਦਾ ਹੋਰ ਕਿਹੜੀ ਗੱਲ ਕਹੀ ਸੀ ਭਾਈ ਇਹਨੇ? ਮੇਰੇ ਹਿਸਾਬ ਨਾਲ ਜਿਹੜੀਆਂ ਮੇਰੇ ਬਾਰੇ ਗੱਲਾਂ ਕਹੀਆਂ ਸੀ, ਉਹ ਇਹੀ ਸੀ ਆਲਮੋਸਟ।
ਹੂੰ। ਹੂੰ।
ਹੁਣ ਭਾਜੀ ਇਹਨਾਂ ਦਾ ਆਪਸ ਦਾ ਕੋਈ ਚੱਕਰ ਹੈਗਾ ਵੀ ਕੁੜੀ ਨਹੀਂ ਬੁਲਾ ਰਹੀ, ਨਹੀਂ ਬੁਲਾ ਰਹੀ, ਉਹ ਮੈਨੂੰ ਪਤਾ ਨਹੀਂ ਕਿਉਂ ਨਹੀਂ ਬੁਲਾ ਰਹੀ, ਪਰ ਇਹ ਜਾਣ ਕੇ ਕੇਸ ਬਣਾਉਣ ਨੂੰ ਫਿਰਦਾ ਜਿਹੜਾ ਅੱਜ ਕੱਲ੍ਹ ਚੱਲ ਰਿਹਾ।
ਹੂੰ।
ਹੁਣ ਭਾਜੀ ਤੁਸੀਂ ਆਪ ਦੱਸੋ, ਮੇਰੀ ਕੋਈ ਲੈਣਾ ਦੇਣਾ ਨਹੀਂ ਇਸ ਗੱਲ 'ਚ।
ਹੂੰ।
ਠੀਕ ਆ, ਮੇਰੇ ਮੈਂਟਲ ਸੈਸ਼ਨ ਚੱਲਦੇ ਆ ਮੇਰੇ ਹੁਣ ਬਿਨਾਂ ਇਸ ਟੈਨਸ਼ਨ ਦੇ ਨਾਲੋਂ।
ਫਿਰ ਤੁਹਾਨੂੰ ਹੀ ਕੋਈ ਅੱਛਾ।
ਮੈਂ ਤੁਹਾਨੂੰ ਸਕਰੀਨਸ਼ਾਟ ਭੇਜ ਸਕਦਾ ਆਪਣੇ ਉਹਦਾ ਜਿਹੜਾ ਮੇਰੇ ਸੈਸ਼ਨ ਲੈਂਦਾ ਆ।
ਠੀਕ ਹੈ।
ਹੁਣ ਕੈਨੇਡਾ 'ਚ ਮੈਂਟਲ ਸੈਸ਼ਨ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ ਇਸ ਟਾਈਮ ਜੀ।
ਹੂੰ।
ਹੁਣ ਇਹਦੇ ਕਰਕੇ ਮੈਨੂੰ ਸੈਸ਼ਨ ਲੈਣੇ ਪੈ ਰਹੇ ਆ। ਹੁਣ ਮੰਨ ਲਓ ਬਾਈ ਚਾਂਸ, ਮੇਰਾ ਕੋਈ ਲੈਣਾ ਦੇਣਾ ਹੈ ਨਹੀਂ ਇਹਦੇ ਨਾਲ, ਹੁਣ ਮੰਨ ਲਓ ਬਾਈ ਚਾਂਸ ਜੇ ਨਾ ਚਾਹੁੰਦੇ ਹੋਏ ਮੈਨੂੰ ਕੁਝ ਹੋ ਜੇ ਭਾਜੀ, ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਹੂੰ। ਤੇ ਤੁਹਾਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਤੁਹਾਡੇ ਨਾਲ, ਜੇ ਉਹਦਾ ਕੋਈ ਲੈਣਾ ਦੇਣਾ ਹੈ ਹੀ ਨਹੀਂ?
ਉਂਗਲਾਂ ਟਾਈਪ ਦਾ ਬਲੇਮ ਟਾਈਪ। ਟਾਰਗੇਟ ਤਾਂ ਤਾਂ ਹੀ ਕਰਦਾ ਨਾ ਭਾਜੀ, ਇਹ ਕਹਿੰਦਾ ਤੂੰ ਮੈਨੂੰ ਗਾਲਾਂ ਕੱਢੀਆਂ, ਮੈਂ ਤੈਨੂੰ ਦੇਖ ਲੂੰਗਾ। ਮੈਂ ਸਕਰੀਨਸ਼ਾਟ ਵੀ ਤਾਂ ਹੀ ਭੇਜੇ ਤੁਹਾਨੂੰ ਭਾਜੀ ਉਹਦੇ ਵੀ ਮੈਂ ਤੈਨੂੰ ਦੇਖ ਲੂੰਗਾ, ਮੈਂ ਤੇਰੀ ਬਦਨਾਮੀ ਕਰੂੰ।
ਹੂੰ। ਹੂੰ। ਹੂੰ।
ਇਹ ਐਵੇਂ ਲਿਖਿਆ ਹੋਇਆ ਭਾਜੀ ਇਹਨੇ ਸਪੈਸ਼ਲ ਵੀ ਮੈਂ ਤੇਰੀ ਬਦਨਾਮੀ ਕਰੂੰ।
ਹੂੰ।
ਇਹ ਤਾਂ ਬਦਨਾਮੀ ਕਰਨ ਨੂੰ ਫਿਰਦਾ ਭਾਜੀ ਮੇਰੀ, ਕਿਉਂਕਿ ਇਹ ਪਹਿਲਾਂ ਇਹਨੇ ਪੋਸਟ ਪਾਈ ਸੀ, ਉਹਦੇ ਤੋਂ ਇਹਦੇ ਤਾਂ ਬਣਿਆ ਨਹੀਂ ਕੁਝ ਨਾ ਉਹਦੇ ਚ। ਇਹਨੂੰ ਵੀ ਪਤਾ ਵੀ ਮੇਰੀ ਕੋਈ ਸੱਚਾਈ ਹੈ ਨਹੀਂ ਗੱਲ 'ਚ, ਤਾਂ ਹੀ ਤਾਂ ਭਾਜੀ ਪੋਸਟਰ ਛਪਵਾ ਕੇ ਜਾ ਰਿਹਾ ਇਹ।
ਹੂੰ।
ਹੁਣ ਜਿਹੜੀ ਇਹਨਾਂ ਦੀ ਆਪਸ ਦੀ ਗੱਲ ਆ ਭਾਜੀ, ਜਿਹੜੀ ਮਤਲਬ ਇਹਦੀ ਪਰਿਵਾਰ ਦੀ ਗੱਲ ਆ, ਉਹ ਤੁਸੀਂ ਕੁੜੀ ਨਾਲ ਗੱਲ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਪੂਰੀ ਵੀ ਕੀ ਗੱਲ ਆ।
ਹੂੰ। ਚਲੋ, ਉਹਨਾਂ ਨਾਲ ਮੇਰੀ ਗੱਲ ਹੋਈ ਸੀ, ਪਰ ਉਹ ਆਪਣੀ ਆਵਾਜ਼ ਕਿਸ ਤਰੀਕੇ ਨਾਲ, ਮੈਂ ਉਹਨਾਂ ਨੂੰ ਕਿਹਾ ਵੀ ਸੀ ਕੈਮਰੇ ਮੂਹਰੇ ਆ ਸਕਦੇ ਆ ਤਾਂ ਆਉਣ। ਮੈਂ ਉਹਨਾਂ ਨੂੰ ਕਿਹਾ ਸੀ ਰਿਕਾਰਡਿੰਗ ਕਰਾਉਣਾ ਚਾਹੁੰਦੇ ਰਿਕਾਰਡਿੰਗ ਕਰਾ ਲੈਣ, ਪਰ ਉਹ ਆਉਣਾ ਨਹੀਂ ਚਾਹੁੰਦੇ ਸੀਗੇ। ਚਲੋ, ਤੁਸੀਂ ਆਪਣੀ ਗੱਲ ਜ਼ਰੂਰ ਰੱਖੀ ਆ, ਮੈਂ ਜ਼ਰੂਰ ਕਵਾਂਗਾ ਵੀ ਪੱਖ ਆਪਣਾ ਰੱਖੋ।
ਨਹੀਂ, ਗੱਲ ਤਾਂ ਰੱਖੀ ਆ ਭਾਜੀ, ਚਲੋ ਗੱਲ ਤਾਂ ਰੱਖੀ ਆ।
ਹੂੰ।
ਹੁਣ ਇਹਨੇ ਜਿਹੜੇ ਤੇ ਮੇਰੇ ਐਲੀਗੇਸ਼ਨ ਲਾਏ ਆ ਭਾਜੀ, ਇਹ ਛੋਟੇ ਤਾਂ ਹੈ ਨਹੀਂ ਐਲੀਗੇਸ਼ਨ।
ਹੂੰ। ਹੂੰ।
ਮੇਰੀਆਂ ਫੇਕ ਆਈਡੀਆਂ ਬਣਾ ਕੇ ਕਹਿੰਦਾ ਵੀ ਮੈਂ ਰੇਪ ਕੀਤਾ, ਮੇਰੇ ਸਰਪੰਚ ਦੇ ਪਿੰਡ ਨੂੰ ਕਹਿੰਦਾ ਵੀ ਮੈਂ ਇਹਨੂੰ ਬਲੈਕਮੇਲ ਕਰ ਰਿਹਾ।
ਹੂੰ।
ਜਿਹੜੇ ਸਾਰਾ ਸਾਰਾ ਸਰ ਝੂਠ ਨੇ, ਮੇਰੇ ਕੋਲ ਐਜ਼ ਅ ਪ੍ਰੂਫ ਪਏ ਨੇ ਸਾਰੇ।
ਨਹੀਂ, ਜਿਹੜੀ ਫੇਕ ਆਈਡੀ ਦੀ ਉਹ ਗੱਲ ਕਰ ਰਿਹਾ ਤੇ।
ਉਹ ਇਹਨੇ ਖੁਦ ਬਣਾਈ ਆ ਜੀ।
ਅੱਛਾ, ਤੁਹਾਡੇ ਕੋਲ ਕੋਈ ਉਹਦਾ ਸਕਰੀਨਸ਼ਾਟ ਵਗੈਰਾ ਹੈਗਾ ਜਿਹੜੀ ਫੇਕ?
ਆ ਮੇਰੇ ਕੋਲ ਸਕਰੀਨਸ਼ਾਟ ਪਿਆ, ਹਾਂਜੀ। ਇਹਨੇ ਖੁਦ ਖੁਦ ਕਬੂਲਿਆ ਕਿ ਮੈਂ ਫੇਕ ਆਈਡੀ ਬਣਾਈ ਆ। ਮੈਂ ਉਹ ਵੀ ਭੇਜਿਆ ਤੁਹਾਨੂੰ ਸਕਰੀਨਸ਼ਾਟ ਕਿ ਮੈਂ ਫੇਕ ਆਈਡੀ ਬਣਾਈ ਆ।
ਅੱਛਾ। ਹੂੰ।
ਉਸ ਤੋਂ ਬਾਅਦ ਭਾਜੀ ਮੈਨੂੰ ਸੌਰੀ ਵੀ ਬੋਲਦਾ ਵੀ ਮੇਰੀ ਗਲਤੀ ਸੀ।
ਅੱਛਾ।
ਉਹ ਵੀ ਮੈਂ ਤੁਹਾਨੂੰ ਸਕਰੀਨਸ਼ਾਟ ਭੇਜਿਆ। ਹੁਣ ਆਪਣੀ ਗਲਤੀ ਮੰਨ ਰਿਹਾ ਵੀ ਮੇਰੀ ਗਲਤੀ ਸੀ ਭਾਜੀ। ਹੁਣ ਜਾਣ ਕੇ ਇਹ ਕੁਝ ਕਰ ਰਿਹਾ ਇਹ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਕਿਉਂ ਕਰ ਰਿਹਾ ਇਹ।
ਅੱਛਾ, ਆਪਣੀ ਗਲਤੀ ਤੁਸੀਂ ਕਹਿ ਰਹੇ ਹੋ ਪਹਿਲਾਂ ਇਹਨੇ ਮੰਨੀ ਆ।
ਮੰਨੀ ਆ ਜੀ, ਹਾਂਜੀ, ਉਹਨੇ ਲਿਖਿਆ ਵੀ ਮੇਰੀ ਗਲਤੀ ਆ, ਵੀ ਮੇਰੀ ਸੌਰੀ ਆ ਮੇਰੇ ਵੱਲੋਂ, ਐਵੇਂ ਵੀ ਲਿਖਿਆ ਭਾਜੀ ਇਹਨੇ।
ਉਹ ਮੇਲ ਦੇ ਵਿੱਚ ਲਿਖਿਆ ਸੀ ਤੁਹਾਨੂੰ ਕਿ WhatsApp ਭੇਜਿਆ ਸੀ?
ਉਹ ਮੇਲ ਭੇਜੀ ਆ ਭਾਜੀ, ਉਹਦੀ ਮੇਲ ਆਈਡੀ ਆ, ਤੁਸੀਂ ਮੇਲ ਆਈਡੀ ਵੀ ਕਨਫਰਮ ਕਰ ਸਕਦੇ ਹੋ ਜਿੱਥੋਂ ਮਰਜ਼ੀ। ਮੇਲ ਆਈਡੀ ਨਾਲ ਕਨਫਰਮ ਹੋ ਜਾਂਦੀ ਹੈ ਤਾਂ ਇੰਨੀ ਵੱਡੀ ਗੱਲ ਨਹੀਂ ਹੈਗੀ ਭਾਜੀ ਕੋਈ।
ਹੂੰ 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 ਹੂੰ
ਮੇਲ ਆਈਡੀ ਤੋਂ ਤੁਸੀਂ ਜਿੱਥੋਂ ਮਰਜ਼ੀ ਕਨਫਰਮ ਕਰਾ ਸਕਦੇ ਹੋ ਵੀ ਕਿਹਦੀ ਆਈਡੀ ਆ, ਕਿੱਥੋਂ ਚੱਲਦੀ ਆ।
ਹੂੰ ਹੂੰ
ਹੁਣ ਭਾਜੀ, ਹੁਣ ਜਿਹੜੀ ਇਹਨੇ ਮੇਰੀ ਮੈਂ ਸਿਰਫ ਇਹਦੇ ਤੇ ਕੇਸ ਤਾਂ ਨਹੀਂ ਕੀਤਾ ਸੀ, ਮੈਂ ਸਿਰਫ ਕੰਪਲੇਂਟ ਪਾਈ ਸੀ ਪਹਿਲਾਂ। ਕੰਪਲੇਂਟ ਪੁਲਿਸ ਵਾਲਿਆਂ ਨੇ ਕੋਈ ਉਹ ਨਹੀਂ ਦਿੱਤਾ, ਇਹਨੂੰ ਵਾਰਨਿੰਗ ਦੇ ਕੇ ਛੱਡਤਾ ਸੀ।
ਹੂੰ ਹੂੰ
ਮੈਂ ਕੰਪਲੇਂਟ ਦੀ ਕਾਪੀ ਵੀ ਤੁਹਾਨੂੰ ਭੇਜੀ ਹੈ ਜੀ।
ਹਾਂਜੀ ਹਾਂਜੀ।
ਹੁਣ ਭਾਜੀ ਮੈਂ ਇਹਦੇ ਤੇ ਕੇਸ ਕਰਨੇ ਆ, ਕਿਉਂਕਿ ਪਹਿਲਾਂ ਤਾਂ ਮੈਂ ਇਹਨੂੰ ਛੱਡਦਾ ਸੀ ਬੱਚਿਆਂ ਕਰਕੇ ਵੀ ਮੈਂ ਕਿਹਾ ਇਹਦੇ ਬੱਚੇ ਆ। ਹੁਣ ਮੈਂ ਇਹਦੇ ਤੇ ਸੈਕਸ਼ਨ 507, 503, 507 ਤਾਂ ਨਹੀਂ ਲੱਗਣਾ, 506,
ਹੂੰ ਹੂੰ
499, 500, ਇਹ ਸਾਰੇ ਤੇ ਇਹਦੇ ਤੇ ਕੇਸ ਕਰਨੇ ਆ।
ਹੂੰ
ਸੈਕਸ਼ਨ 499, ਸੈਕਸ਼ਨ 500, ਸੈਕਸ਼ਨ 503, ਸੈਕਸ਼ਨ 506,
ਹੂੰ ਹੂੰ ਹੂੰ।
ਕਿਉਂਕਿ ਇਹ ਸਾਰੇ ਤੇ ਮੇਰੇ ਪ੍ਰੂਫ ਪਏ ਨੇ ਭਾਜੀ।
ਪਰ ਇਹ ਦੇਖੋ ਵੀ ਤੁਸੀਂ ਗੱਲ ਕਰ ਰਹੇ ਹੋ, ਪਰ ਤੁਸੀਂ ਇਹ ਵੀ ਗੱਲ ਕਹੀ ਆ ਵੀ ਉਹਦੀ ਧੀ ਦਾ ਤੁਹਾਨੂੰ ਮੈਸੇਜ ਆਇਆ ਸੀ, ਤਾਂ ਬੱਚੇ
ਉਹ ਕੀ ਬੱਚੇ ਤੋਂ ਮੈਸੇਜ ਕਰਾ ਰਿਹਾ ਜੀ ਆਪਣੇ ਤੋਂ, ਦੇਖੋ ਭਾਜੀ ਤੁਸੀਂ।
ਤੁਸੀਂ ਕਹਿ ਰਹੇ ਹੋ ਧੱਕੇ ਨਾਲ ਮੈਸੇਜ ਕਰਾਏ ਜਾ ਰਹੇ।
ਧੱਕੇ ਨਾਲ ਹੀ ਮੈਸੇਜ ਕਰਾ ਰਿਹਾ ਭਾਜੀ, ਹੁਣ ਬੱਚਾ ਕਿਹੜਾ ਮੈਸੇਜ ਕਰ ਦੂਗਾ
ਪਰ ਇਹ ਵੀ ਹੋ ਸਕਦਾ ਨਾ ਵੀ ਬੱਚਾ ਪਿਓ ਦੇ ਨਾਲ ਜਿਹੜਾ ਹੈ, ਪਿਓ ਤੋਂ ਪਿਆਰ ਮਿਲਦਾ ਹੋਵੇ, ਮਾਂ ਨੇੜੇ ਨਹੀਂ ਹੈਗੀ, ਮਾਂ ਗੱਲ ਨਹੀਂ ਕਰ ਰਹੀ ਤੇ ਉਸ ਕਰਕੇ ਉਹ ਪਿਓ ਦੀ ਗੱਲ ਮੰਨ ਰਿਹਾ, ਜਾਂ ਪਿਓ ਦਾ ਉਹਨੂੰ ਦੁੱਖ ਲੱਗ ਰਿਹਾ।
ਭਾਈ? ਬੱਚਾ ਉਹ ਤਾਂ ਇਹਨਾਂ ਨੂੰ ਪਤਾ ਜੀ ਕੀ ਗੱਲ ਆ ਕੀ ਨਹੀਂ ਹੈਗੀ। ਦੇਖੋ ਕੀ ਜਾਣ ਕੇ ਮੈਸੇਜ ਕਰਾ ਰਿਹਾ ਜਾਂ ਕੁਝ ਕਰਾ ਰਿਹਾ, ਉਹ ਇਹਨਾਂ ਨੂੰ ਪਤਾ।
ਹੂੰ
ਪਰ ਮੈਸੇਜ ਆਏ ਆ ਮੈਨੂੰ, ਮੈਂ ਤੁਹਾਨੂੰ ਉਹ ਭੇਜਿਆ ਵੀ ਮੈਨੂੰ ਮੈਸੇਜ ਆਏ ਆ ਐਵੇਂ।
ਹੂੰ
ਹੁਣ ਜਾਣ ਕੇ ਮਤਲਬ ਕਰਾਏ ਇਹਨੇ, ਧੱਕੇ ਨਾਲ ਕਰਾਏ ਆ, ਉਹ ਤਾਂ I don't know.
ਹੂੰ। ਤੇ ਹੁਣ ਗੁਰਪ੍ਰੀਤ ਤੁਹਾਡੇ ਲਿੰਕ 'ਚ ਨੇ ਕਿ ਨਹੀਂ ਨੇ?
ਨਹੀਂ ਨਹੀਂ ਨਹੀਂ, ਮੇਰੇ ਲਿੰਕ 'ਚ ਨਹੀਂ ਹੈਗੇ ਭਾਜੀ, ਮੈਨੂੰ ਕਾਫੀ ਟਾਈਮ ਹੋ ਗਿਆ ਉਹਨਾਂ ਨਾਲ। ਤੇ ਮੇਰਾ ਕੋਈ ਲੈਣਾ ਦੇਣਾ ਹੈ ਹੀ ਨਹੀਂ ਭਾਜੀ। ਹੁਣ ਤੁਸੀਂ ਆਪ ਸੋਚੋ, ਮੈਂ ਕਾਹਨੂੰ ਕਿਸੇ ਮਤਲਬ ਉਹਦੇ ਨਾਲ ਰਿਲੇਸ਼ਨ ਚ ਆਊਂਗਾ ਜੇ ਮੈਂ ਕੀ ਮੈਨੂੰ ਕੀ ਲੈਣਾ ਜੀ ਰਿਲੇਸ਼ਨ ਚ ਆ ਗਿਆ ਉਹਦੇ ਨਾਲ?
ਹੂੰ
It's just a common sense, you know, right?
ਹੂੰ
ਮੇਰੀ ਆਪਣੀ ਲਾਈਫ ਆ ਭਾਜੀ, ਮੇਰਾ ਆਪਣਾ ਫਿਊਚਰ ਆ।
ਹੂੰ
ਹੁਣ ਇਹਨੂੰ ਵੀ ਮੈਂ ਇਹਨੂੰ ਭਾਜੀ ਸਮਝਾਇਆ ਸੀ, ਮੈਂ ਕਿਹਾ ਤੇਰਾ ਘਰ ਦੀ ਗੱਲ ਆ ਬਾਈ, ਤੂੰ ਆਪਣੇ ਘਰ ਤੱਕ ਰੱਖ।
ਹੂੰ
ਮੈਂ ਤੂੰ ਆਪਣਾ, ਮੈਂ ਕਿਹਾ ਤੇਰਾ, ਮੈਂ ਕਿਹਾ ਹੁਣ ਨਹੀਂ, ਮੈਂ ਕਿਹਾ ਤੇਰਾ 1.5 ਸਾਲ ਨੂੰ ਵੀਜ਼ਾ ਲੱਗ ਜਾਣਾ ਕੈਨੇਡਾ ਦਾ, ਮੈਂ ਕਿਹਾ ਤੂੰ ਇੱਥੇ ਆ ਜਾ।
ਹੂੰ
ਕਿਉਂ, ਮੈਂ ਕਿਹਾ ਆਪਣਾ ਕੰਮ ਕਾਰ ਦੇਖ, ਮੈਂ ਕਿਹਾ ਤੂੰ ਕਾਹਨੂੰ ਬੇਫਾਲਤੂ ਦੇ ਚੱਕਰਾਂ 'ਚ ਪੈ ਰਿਹਾ।
ਹੂੰ
ਇਹ ਗੱਲ ਦੇ ਵੀ ਮੈਂ ਤੁਹਾਨੂੰ ਸਕਰੀਨਸ਼ਾਟ ਭੇਜੇ ਆ।
ਹੂੰ
ਉਸ ਤੋਂ ਬਾਅਦ ਭਾਜੀ ਸੌਰੀ ਸਾਰੀ ਕਹਿ ਕੇ ਖਤਮ ਕਰ ਦਿੰਦਾ ਗੱਲ, ਫਿਰ ਥੋੜੇ ਦਿਨ ਬਾਅਦ ਫੇਰ ਫੋਨ ਤੇ ਫੋਨ ਲੱਗ ਜਾਂਦਾ ਸੀ ਕਰਨ।
ਹੂੰ
ਹੁਣ ਮੈਂ ਤਾਂ ਨੰਬਰ ਸਾਰਿਆਂ ਦਾ ਬਲੌਕ ਮਾਰਿਆ ਸੀ ਇਹਦਾ। ਮੈਂ ਕੇਸ ਤਾਂ ਨਹੀਂ ਕੀਤਾ ਸੀ, ਤੁਹਾਨੂੰ ਵੀ ਪਤਾ ਵੀ ਬੱਚੇ ਸੀ ਇਹਦੇ, ਮੈਂ ਕਿਹਾ ਨਾ ਤਾਂ ਮਾਂ ਇਹਦੇ ਕੋਲ, ਮੈਂ ਕਿਹਾ ਘਰ ਖਰਾਬ ਹੋ ਜਾਣਾ ਬੱਚਿਆਂ ਦਾ, ਮੈਂ ਕਿਹਾ ਛੱਡ ਪਰੇ।
ਹੂੰ।
ਮੈਂ ਐਵੇਂ ਗੱਲ ਨੂੰ ਗੋਲੀ ਗਿਆ ਜੀ, ਇਹ ਸਿਰ ਤੇ ਹੀ ਚੜੀ ਗਿਆ। ਫਿਰ ਅੱਗੇ ਤੋਂ ਗੱਲ ਇਹ
ਪਰ ਗੱਲ ਹੈ ਨਾ, ਕਾਨੂੰਨ ਹੈ, ਕਾਨੂੰਨ ਮਦਦ ਵਾਸਤੇ ਹੀ ਹੁੰਦਾ ਬੰਦੇ ਦੀ। ਜੇ ਤੁਹਾਨੂੰ ਕੋਈ ਪਰੇਸ਼ਾਨ ਕਰ ਰਿਹਾ ਤੇ ਤੁਸੀਂ ਉਸ 'ਤੇ ਕੇਸ ਹੀ ਨਹੀਂ ਕਰ ਰਹੇ, ਕੋਈ ਕੰਪਲੇਂਟ ਹੀ ਨਹੀਂ ਕਰ ਰਹੇ, ਇਹ ਤਾਂ ਸਵਾਲ ਉੱਠਦੇ ਆ ਨਾ ਫਿਰ।
ਮੈਂ ਕੇਸ ਕੀਤਾ,
ਇਹ ਤਾਂ ਸ਼ੱਕ ਪੈਂਦਾ।
ਮੈਂ ਕੰਪਲੇਂਟ ਪਾਈ ਹੈ ਭਾਜੀ, ਮੈਂ ਕੰਪਲੇਂਟ ਦੀ ਵੀ ਤੁਹਾਨੂੰ ਕਾਪੀ ਭੇਜੀ ਆ, ਮੈਂ ਕੰਪਲੇਂਟ ਪਾਈ ਸੀ।
ਹੂੰ ਹੂੰ
ਹਾਂਜੀ, ਮੈਂ ਕੰਪਲੇਂਟ ਦੀ ਕਾਪੀ ਵੀ ਤੁਹਾਨੂੰ ਭੇਜੀ ਆ ਵੀ ਮੈਂ ਕੰਪਲੇਂਟ ਪਾਈ ਸੀ ਇਹਦੇ ਤੇ, ਮਾਰਚ 'ਚ ਹੀ ਪਾਈ ਸੀ ਹੁਣ ਲਾਸਟ।
ਹੂੰ ਹੂੰ ਹੂੰ।
ਤੇ ਉਹਨਾਂ ਨੇ ਐਕਸ਼ਨ ਇਹਨੂੰ ਵਾਰਨਿੰਗ ਦਿੱਤੀ ਸੀ ਵੀ ਤੂੰ ਅੱਗੇ ਤੋਂ ਕੁਝ ਨਾ ਕਰੀ ਤੇ ਤੂੰ ਡਿਲੀਟ ਕਰ ਦੇ। ਹੁਣ ਮੈਂ ਉਹਦੇ ਤੇ RTI ਵੀ ਲਵਾਈ ਆ, ਹੁਣ RTI ਦਾ ਵੀ ਕੁਝ ਆ ਜਾਊਗਾ ਉਹਦੇ ਤੇ ਵੀ ਕੀ ਉਹਨਾਂ ਨੇ ਐਕਸ਼ਨ ਲਿਆ, ਕੀ ਕੁਝ ਬਾਅਦ ਚ ਕੀਤਾ ਉਹਨਾਂ ਨੇ। ਉਸ ਤੋਂ ਬਾਅਦ RTI ਤੋਂ ਬਾਅਦ ਹੁਣ ਮੈਂ ਇਹਦੇ ਤੇ IPC ਦੀ ਧਾਰਾ ਤੇ ਸੈਸ਼ਨ ਕੋਰਟ 'ਚ ਕੇਸ ਲਾਣਾ ਸੀ।
ਤੇ ਉਹਨਾਂ ਨੇ ਤੁਹਾਡੇ ਖਿਲਾਫ ਕੋਈ ਕੰਪਲੇਂਟ ਕੀਤੀ ਹੈ?
ਉਹਨਾਂ ਨੇ ਕੁਝ ਨਹੀਂ ਕੀਤੀ, ਮੇਰੇ ਖਿਲਾਫ ਕੋਈ ਕੰਪਲੇਂਟ ਨਹੀਂ ਹੈਗੀ।
ਕੋਈ ਕੰਪਲੇਂਟ ਨਹੀਂ?
ਨਹੀਂ, ਮੇਰੇ ਖਿਲਾਫ ਕੋਈ ਕੰਪਲੇਂਟ ਨਹੀਂ, ਮੇਰੇ ਖਿਲਾਫ ਹੋ ਹੀ ਨਹੀਂ ਸਕਦੀ ਭਾਜੀ ਕੰਪਲੇਂਟ, ਮੇਰਾ ਕੋਈ ਹੈ ਹੀ ਨਹੀਂ ਲੈਣਾ ਦੇਣਾ।
ਹੂੰ। ਚਲੋ ਧੰਨਵਾਦ, ਤੁਸੀਂ ਆਪਣਾ ਪੱਖ ਰੱਖਿਆ। ਜੇ ਤੁਸੀਂ ਕੁਝ ਹੋਰ ਵੀ ਦੱਸਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਸਮਾਂ ਦੇ ਰਿਹਾ, ਤੁਸੀਂ ਦੱਸ ਸਕਦੇ ਹੋ। ਮੈਨੂੰ ਲੱਗਦਾ ਬਾਕੀ ਤੁਹਾਡੀ ਗੱਲ ਜਿਹੜੀ ਹੈ ਤੁਸੀਂ ਦੱਸਣਾ ਚਾਹੁੰਦੇ ਸੀ ਕਲੀਅਰ ਹੋ ਚੁੱਕੀ ਹੈ ਕਾਫੀ ਹੱਦ ਤੱਕ।
ਮੇਰੇ ਹਿਸਾਬ ਨਾਲ ਜਿੰਨੀ ਕਿ ਇਹਨੇ ਗੱਲ ਕਹੀ ਸੀ ਭਾਜੀ, ਇੰਨੀ ਸੀ ਮੇਰੇ ਖਿਲਾਫ ਜਿਹੜੀ ਗੱਲ ਹੋਈ। ਬਾਕੀ ਇਹਨਾਂ ਦਾ ਫੈਮਿਲੀ ਮੈਟਰ ਸੀ ਭਾਜੀ, ਇਹਨਾਂ ਦਾ ਫੈਮਿਲੀ ਮੈਟਰ ਸੀ।
ਦੇਖੋ ਜੀ, ਮੈਂ ਫੈਮਿਲੀ ਮੈਟਰ 'ਤੇ ਤੁਹਾਡੇ ਨਾਲ ਤਾਂ ਹੀ ਸਵਾਲ ਪੁੱਛੇ ਹੀ ਨਹੀਂ, ਕਿਉਂਕਿ ਸਵਾਲ ਪੁੱਛਣ ਨੂੰ ਤਾਂ ਬਹੁਤ ਹੈ, ਬਟ ਉਹ ਉਹਨਾਂ ਦੀ ਫੈਮਿਲੀ ਦੀ ਗੱਲ ਆ ਅਤੇ ਉਹ ਜੇ ਗੁਰਪ੍ਰੀਤ ਮੇਰੇ ਨਾਲ ਗੱਲ ਕਰਨਗੇ ਤਾਂ ਮੈਂ ਉਹਨਾਂ ਤੋਂ ਸਵਾਲ ਪੁੱਛੂੰਗਾ।
ਹਾਂਜੀ
ਅਤੇ ਪਰ ਤੁਸੀਂ ਕਦੇ ਗੁਰਪ੍ਰੀਤ ਨੂੰ ਕਦੇ ਬਾਹਰ ਮਿਲੇ ਹੋ, ਕਦੇ ਕਿੱਥੇ ਗਏ ਸੀਗੇ ਉਹਦੇ?
ਹਾਂਜੀ ਹਾਂਜੀ। ਨਹੀਂ ਨਹੀਂ, ਐਵੇਂ ਮਤਲਬ ਐਵੇਂ ਸਾਡਾ ਪ੍ਰਾਈਵੇਟ ਚ ਕੁਝ ਵੀ ਨਹੀਂ ਹੈਗਾ ਸੀ ਭਾਜੀ, ਐਵੇਂ ਕੋਈ। ਮੈਂ ਇਹਨੂੰ ਜਿਹੜੀ ਗੱਲ ਹੋਈ ਸੀ ਭਾਜੀ, ਮੈਂ ਇਹਨੂੰ ਬਿਲਕੁਲ ਕਲੀਅਰ ਦੱਸੀ ਸੀ, ਇਹ ਮੰਨ ਵੀ ਗਿਆ ਸੀ ਵੀ ਸਾਡੀ ਗਲਤੀ ਹੈ, ਮੇਰੀ ਗਲਤੀ ਹੈ, ਵੀ ਕੋਈ ਚੱਕਰ ਨਹੀਂ ਹੈਗਾ। ਇਹ ਸੌਰੀ ਵੀ ਮੰਗੀ ਇਹਨੇ ਵੀ ਮੈਂ ਤੈਨੂੰ ਬੋਲਿਆ।
ਪਰ ਗੱਲ ਹੈ ਨਾ, ਸਵਾਲ ਇਹ ਆ ਜਾਂਦਾ ਹੈ ਵੀ ਕੈਨੇਡਾ ਦੇ ਵਿੱਚ ਉਹ ਗੁਰਪ੍ਰੀਤ ਕਿੰਨੇ ਹੀ, ਗੱਲ ਹੈ ਵੀ ਕੰਮ ਵੇਲੇ ਵੀ ਕਿੰਨੇ ਮੇਲਸ ਨੂੰ ਮਿਲਦੀ ਹੋਏਗੀ, ਹੋਰ ਕਿਸ 'ਤੇ ਸ਼ੱਕ ਕਿਉਂ ਨਹੀਂ, ਹੋਰ ਕਿਸ 'ਤੇ ਸ਼ੱਕ ਕਿਉਂ ਨਹੀਂ ਆਇਆ, ਤੁਹਾਡੇ 'ਤੇ ਕਿਉਂ ਆਇਆ?
ਹਾਂਜੀ। ਹੋਰ ਕਿਸ ਤੇ ਵੀ ਸ਼ੱਕ ਆਇਆ ਭਾਜੀ, ਮੈਂ ਤੁਹਾਨੂੰ ਦੱਸਾਂ ਹੁਣ, ਹੋਰ ਕਿਸ ਤੇ ਵੀ ਸ਼ੱਕ ਆਇਆ ਇਹਨੂੰ। ਇਹਨੇ ਆਪਣੇ ਜਿਹੜੇ ਇਹਦੇ ਰੂਮਮੇਟ ਕਲਾਸਮੇਟ ਸੀ, ਉਹਨਾਂ ਨੂੰ ਵੀ ਇਹਨੇ ਗਾਲਾਂ ਕੱਢੀਆਂ ਮੈਸੇਜ ਕਰਕੇ।
ਅੱਛਾ ਜੀ।
ਹਾਂਜੀ।
ਓਕੇ।
ਉਹ ਜਦੋਂ ਇਹ ਕੇਸ ਰੌਲਾ ਹੋਇਆ, ਮੈਂ ਗੁਰਪ੍ਰੀਤ ਨੂੰ ਫੋਨ ਕੀਤਾ ਸੀ ਹੁਣੇ ਥੋੜੇ ਦਿਨ ਪਹਿਲਾਂ, ਜਦੋਂ ਵੀਡੀਓ ਵਾਇਰਲ ਹੋਈ ਸੀ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕੀ ਸਭ ਚੱਲ ਰਿਹਾ ਇਹ, ਤਾਂ ਉਹਨੇ ਮੈਨੂੰ ਦੱਸਿਆ ਵੀ ਐਵੇਂ ਐਵੇਂ ਚੱਲਦਾ ਪਿਆ।
ਹੂੰ।
ਤਾਂ ਮੈਨੂੰ ਪਤਾ ਲੱਗਿਆ ਭਾਜੀ ਵੀ ਇੰਨਾ ਕੁਝ ਰੌਲਾ ਹੋ ਰਿਹਾ।
ਪਰ ਤੁਸੀਂ ਹੁਣੇ ਕਹਿ ਰਹੇ ਸੀ ਵੀ ਗੁਰਪ੍ਰੀਤ ਤੁਹਾਡੇ ਲਿੰਕ 'ਚ ਨਹੀਂ ਹੈ।
ਨਾਲ ਮੈਂ ਭਾਜੀ ਹੁਣ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਲਿੰਕ 'ਚ ਉਵੇਂ ਨਹੀਂ ਹੈਗੀ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਿਰਫ ਇਹ ਕੇਸ ਕਰਕੇ ਹੀ ਮੈਨੂੰ ਕਾਲ ਕਰਨੀ ਪਈ, ਉਹ ਵੀ ਇੰਨੇ ਟਾਈਮ ਬਾਅਦ।
ਹੂੰ। ਹੂੰ। ਹੂੰ।
ਲਿੰਕ 'ਚ ਤਾਂ ਉਵੇਂ ਹੋਏ ਬੰਦਾ ਵੀ ਰੋਜ਼ ਮੈਸੇਜ ਕਰਦਾ, ਮਿਲਦਾ, ਮੰਨ ਲਓ ਨਾਰਮਲ ਗੱਲ ਪੁੱਛਦਾ, ਉਹ ਹੁੰਦਾ ਲਿੰਕ 'ਚ।
ਹੂੰ।
ਤੇ ਜਿਹੜੀ ਨੰਬਰ ਦੀ ਗੱਲ ਕੀਤੀ ਹੈ ਭਾਜੀ, ਉਹ ਵੀ ਮੈਂ ਤੁਹਾਨੂੰ ਦੱਸਿਆ, ਇਹਨੇ ਖੁਦ ਨੰਬਰ ਦਿੱਤਾ, ਮੇਰੇ ਕੋਲ ਨੰਬਰ ਵੀ ਨਹੀਂ ਸੀ।
ਅੱਛਾ। ਹੂੰ।
ਉਹ ਤੁਸੀਂ ਮਤਲਬ ਉਹ ਜਿਹੜੀ ਵੀ ਗੱਲਾਂ ਨੇ ਇਹਦੀਆਂ, ਉਹ ਮਤਲਬ ਗੁਰਪ੍ਰੀਤ ਦੀਆਂ ਤੇ ਇਹਦੇ ਕਲਾਸਮੇਟ ਦੀਆਂ ਜਾਂ ਇਹਦੀਆਂ, ਉਹ ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ ਕਿ ਉਹ ਕਲੈਰੀਫਾਈ ਕਰ ਸਕਦੇ ਨੇ ਜਾਂ ਇਹ ਕਲੈਰੀਫਾਈ।
ਹੂੰ। ਹੂੰ।
ਪਤਾ ਇਹਨੂੰ ਵੀ ਆ ਭਾਜੀ, ਇਹਦੇ ਹਸਬੈਂਡ ਨੂੰ ਵੀ ਪਤਾ ਵੀ ਮੈਂ ਗਲਤ ਆ, ਜਾਣ ਬੁੱਝ ਕੇ ਬਸ ਸਿੰਪਥੀ ਲੈਣ ਦਾ ਮਾਰਾ ਕਰ ਰਿਹਾ।
ਹੂੰ। ਹੂੰ।
ਇੱਕ ਗੱਲ ਸਿੰਪਥੀ ਦੀ ਹੋ ਗਈ, ਇੱਕ ਗੱਲ ਹੋ ਗਈ ਮੇਰੇ ਤੇ ਬਲੇਮ ਲਾਣਾ ਵੀ ਮੈਨੂੰ ਬਸ ਵਿੱਚ ਘੜੀਸਣਾ।
ਹੂੰ।
ਇਹਨੇ ਮੈਨੂੰ ਸਰੇਆਮ ਕਿਹਾ ਵੀ ਮੈਂ ਤੇਰੀ ਬਦਨਾਮੀ ਕਰਨੀ ਆ, ਗੱਲ ਇਹ ਗੱਲ ਆ।
ਹੂੰ। ਹੂੰ।
ਮੈਂ ਤੁਹਾਨੂੰ ਸਾਰੀ ਹਰ ਇੱਕ ਚੀਜ਼ ਦੇ ਪ੍ਰੂਫ ਭੇਜਿਆ ਭਾਜੀ, ਹਰ ਇੱਕ ਚੀਜ਼ ਦੇ, ਜਿਹੜੀਆਂ ਜਿਹੜੀਆਂ ਇਹਨੇ ਗੱਲਾਂ ਕਹੀਆਂ, ਹਰ ਇੱਕ ਦੇ ਪ੍ਰੂਫ ਭੇਜੇ ਮੈਂ ਤੁਹਾਨੂੰ।
ਹੂੰ
ਹੁਣ ਜੇ ਮੇਰੇ ਤੇ ਜਿਹੜੇ ਬਲੇਮ ਲਾਏ ਆ ਭਾਜੀ, ਇੱਕ ਉਹ ਜਿਹੜੀ ਚੈਟ ਕਹਿੰਦਾ ਇਹ, ਉਹ ਚੈਟ ਦਾ ਸਿਵਾਏ ਪੁੱਛੋ ਇਹਨੂੰ ਵੀ ਇਹਦੇ ਕੋਲ ਕਿਹੜੇ ਪ੍ਰੂਫ ਹੈਗੇ ਆ, ਕੀ ਪ੍ਰੂਫ ਹੈਗੇ ਆ।
ਹੂੰ ਹੂੰ ਹੂੰ
Chat is not a proof ਭਾਜੀ ਅੱਜ ਦੇ ਟਾਈਮ 'ਚ। ਅੱਜ ਦੇ ਟਾਈਮ 'ਚ ਚੈਟ ਤਾਂ ਹਰ ਕੋਈ ਬਣਾ ਲੈਂਦਾ, ਮੈਂ 10 ਚੈਟ ਬਣਾਦਾ ਜੀ।
ਹੂੰ
ਬੰਦਾ ਘੱਟੋ ਘੱਟ ਉਹਨੂੰ ਪ੍ਰੂਫ ਤਾਂ ਕਰੇ ਵੀ ਮੈਂ ਬਲੇਮ ਲਾਇਆ ਕਿਸੇ ਤੇ, ਇੰਨਾ ਵੱਡਾ ਮੈਂ ਬਲੇਮ ਲਾ ਰਿਹਾ, ਵੀ ਕਿਸ ਬੇਸ ਤੇ ਮੈਂ ਬਲੇਮ ਲਾ ਰਿਹਾ।
ਹੂੰ
ਹੁਣ ਭਾਜੀ ਇਹਦੇ ਨਾਲ ਮੇਰੀ ਇਮੇਜ ਤਾਂ ਪੂਰੀ ਖਰਾਬ ਹੋਈ ਆ ਨਾ, ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ ਸੀ ਇਹਨਾਂ ਨਾਲ, ਮੇਰੀ ਇਮੇਜ ਤਾਂ ਪੂਰੀ ਖਰਾਬ ਹੋਈ ਆ।
ਹੂੰ ਹੂੰ।
ਤੁਸੀਂ ਐਗਰੀ ਕਰਦੇ ਹੋ ਇਸ ਗੱਲ ਤੋਂ?
ਦੇਖੋ, ਐਗਰੀ ਤਾਂ ਮੈਂ ਤੁਹਾਡਾ ਪੱਖ ਲੈ ਰਿਹਾ ਅਤੇ ਐਗਰੀ ਡਿਸਐਗਰੀ, ਐਗਰੀ ਤਾਂ ਮੈਂ ਉਹਨਾਂ ਨਾਲ ਵੀ ਨਹੀਂ ਆ, ਐਗਰੀ ਮੈਂ ਤੁਹਾਡੇ ਨਾਲ ਵੀ ਨਹੀਂ ਆ।
ਹਾਂਜੀ।
ਪੱਤਰਕਾਰ ਦਾ ਕੰਮ ਹੁੰਦਾ ਪੱਖ ਰੱਖਣਾ ਅਤੇ ਇਸ ਲਈ ਮੈਂ ਤੁਹਾਡਾ ਪੱਖ ਰੱਖ ਰਿਹਾ ਅਤੇ ਉਹਨਾਂ ਦਾ ਵੀ ਪੱਖ ਮੈਂ ਤਾਂ ਹੀ ਰੱਖਿਆ ਸੀ।
ਹੂੰ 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 ਹੂੰ।
ਅਤੇ ਮੈਂ ਇਹੀ ਕਹਾਂਗਾ, ਮੇਰੇ ਹਿਸਾਬ ਨਾਲ ਤੁਸੀਂ ਜੋ ਜੋ ਗੱਲਾਂ ਕਰਨੀਆਂ ਸੀ ਉਹ ਤੁਸੀਂ ਕਲੀਅਰਲੀ ਦੱਸਿਆ ਸਾਰਾ ਕੁਛ। ਧੰਨਵਾਦ, ਇਸ ਲਈ ਮੈਂ ਤੁਹਾਡਾ ਕਹਾਂਗਾ ਧੰਨਵਾਦ ਬਾਈ ਜੀ।
ਹਾਂਜੀ ਹਾਂਜੀ।